ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਦੇ ਉੱਪਰ duniya crime di। ਤੇ ਕੱਲ ਆਪਾਂ ਇੱਕ ਕਹਾਣੀ ਕਰ ਰਹੇ ਸੀਗੇ Bonnie ਤੇ Clyde ਦੀ, ਤੇ ਅੱਧਾ ਪਾਰਟ ਉਹਦਾ ਹੋਇਆ, ਕੁਝ ਪਾਰਟ ਉਹਦਾ ਬਾਕੀ ਆ, ਹਾਲੇ ਮੇਜਰ ਬਹੁਤ ਸਾਰੀਆਂ ਚੀਜ਼ਾਂ ਉਹਦੇ ਵਿੱਚ ਬਾਕੀ ਨੇ। ਕੱਲ ਵਾਲੀ ਕਹਾਣੀ ਦੇ ਵਿੱਚ ਆਪਾਂ ਜਾਣਿਆ ਕਿ ਸਟਾਰਟਿੰਗ ਕਿਵੇਂ ਹੋਈ ਇਹਨਾਂ ਦੀ, Bonnie ਕੌਣ ਸੀ, Clyde ਕੌਣ ਸੀ, ਇਹਨਾਂ ਦੀ ਜੁਰਮ ਦੇ ਦੁਨੀਆ ਦੇ ਵਿੱਚ ਐਂਟਰੀ ਕਿਵੇਂ ਹੁੰਦੀ ਆ, ਤੇ ਮੇਨਲੀ ਇਹ ਪੁਲਿਸ ਵਾਲਿਆਂ ਨੂੰ ਕਿਉਂ ਟਾਰਗੇਟ ਕਰਦੇ ਆ, ਕਿਉਂ ਹੌਲੀ ਹੌਲੀ ਕਰਕੇ ਇੰਨੇ ਪੂਰੇ ਅਮਰੀਕਾ ਦੇ ਵਿੱਚ ਮਸ਼ਹੂਰ ਹੋ ਗਏ, ਕੀ ਇਹਨਾਂ ਦਾ ਤਰੀਕਾ ਸੀਗਾ, ਕਿਸ ਕਿਸ ਤਰ੍ਹਾਂ ਦੇ ਨਾਲ ਇਹ ਅਟੈਕ ਕਰਦੇ ਸੀ, ਕਿਹਨੂੰ ਅਟੈਕ ਕਰਦੇ ਸੀ, ਉਹ ਸਾਰਾ ਕੁਝ ਸੀਗਾ ਕੱਲ ਵਾਲੀ ਕਹਾਣੀ ਦੇ ਵਿੱਚ। ਅੱਜ ਹੁਣ ਉਸੇ ਕਹਾਣੀ ਨੂੰ ਆਪਾਂ ਅੱਗੇ ਵਧਾਉਂਦੇ ਆ ਤੇ ਅੱਜ ਇਸ ਕਹਾਣੀ ਦਾ ਐਂਡ ਹੋ ਜਾਣਾ, ਤੇ ਜਿਹੜੀ ਉਹ ਇਹਨਾਂ ਦੀ ਬਹੁਤ ਫੇਮਸ Bonnie ਤੇ Clyde ਦੀ Last Ride ਹੈਗੀ ਆ, ਅੱਜ ਉਹਦਾ ਵੀ ਜ਼ਿਕਰ ਹੋ ਜਾਣਾ। ਹੁਣ ਇਸ ਤੋਂ ਅੱਗੇ ਅੱਜ ਦੀ ਜਿਹੜੀ ਕਹਾਣੀ ਹੈ, ਇਹਦੇ ਵਿੱਚ ਤਿੰਨ ਸਭ ਤੋਂ ਵੱਡੇ ਇਨਸੀਡੈਂਟ ਰਹਿਣਗੇ Clyde ਦੀ ਜ਼ਿੰਦਗੀ ਦੇ ਨਾਲ ਜੁੜੇ ਹੋਏ। ਸਭ ਤੋਂ ਪਹਿਲਾ ਇਨਸੀਡੈਂਟ ਹੁਣ ਆਉਣਾ ਸੋਲਾਂ ਜਨਵਰੀ ਉੱਨੀ ਸੌ ਚੌਂਤੀ ਨੂੰ, ਉਹੀ ਜੇਲ੍ਹ ਈਸਥਮ ਜਿੱਥੋਂ Clyde ਦਾ ਜੁਰਮ ਦੀ ਦੁਨੀਆ ਦੇ ਨਾਲ ਮਤਲਬ ਵਾਹ ਪੈਂਦਾ ਵਾ, ਜਿੱਥੇ ਪੁਲਿਸ ਵਾਲੇ ਇਹਨੂੰ ਤੰਗ ਕਰਦੇ ਆ, ਕੁਝ ਕੈਦੀ ਇਹਨੂੰ ਤੰਗ ਕਰਦੇ ਆ ਤੇ ਇਹਦੇ ਨਾਲ ਬਹੁਤ ਬੁਰਾ ਸਲੂਕ ਹੁੰਦਾ ਤੇ ਰੇਪ ਕੀਤਾ ਜਾਂਦਾ। ਹੁਣ ਕੁਝ Clyde ਦੇ ਸਾਥੀ, ਕੁਝ ਇਸ ਗੈਂਗ ਦੇ ਸਾਥੀ ਜਿਨ੍ਹਾਂ 'ਚ ਹੈਮਿਲਟਨ, ਮੈਥਵਿਨ ਤੇ ਕੁਝ ਹੋਰ ਨੇ, ਉਹ ਵੀ ਉਸੇ ਜੇਲ੍ਹ ਦੇ ਵਿੱਚ ਬੰਦ ਨੇ। ਇੱਕ ਤਾਂ ਉਹਨਾਂ ਨੂੰ ਉਸ ਜੇਲ੍ਹ ਦੇ ਵਿੱਚੋਂ ਛੁਡਾਉਣਾ ਤੇ ਸਪੈਸ਼ਲੀ ਉਸੇ ਜੇਲ੍ਹ ਦੇ ਉੱਪਰ ਅਟੈਕ ਕਰਨਾ, ਤੇ ਜਿੱਥੇ ਇਹਦੇ ਨਾਲ ਖੁਦ ਇੰਨਾ ਕੁਝ ਹੋਇਆ, ਤਾਂ ਆਪਣੇ ਆਪ ਦੇ ਵਿੱਚ ਇੱਕ ਮਤਲਬ Clyde ਦੇ ਲਈ, Clyde ਬਾਰੋ ਦੇ ਲਈ ਇੱਕ ਅਲਟੀਮੇਟ ਗੋਲ ਹੈਗਾ ਵਾ। ਇੱਕ ਤਰ੍ਹਾਂ ਨਾਲ ਉਹਦਾ ਜਿਹੜਾ ਬਦਲਾ ਵਾ ਉਹ ਪੂਰਾ ਹੋਣ ਵਾਲੀ ਗੱਲ ਹੋ ਜਾਂਦੀ ਹੈ ਕਿ ਉਸੇ ਜੇਲ੍ਹ ਦੇ ਵਿੱਚ ਉਹ ਆਪਣੇ ਬਹੁਤ ਸਾਰੇ ਸਾਥੀਆਂ ਨੂੰ ਜੇ ਛੁਡਾ ਲੈਂਦਾ ਤਾਂ। ਇਹ ਸਾਰਾ ਕੁਝ, ਇਹ ਸਾਰੀ ਘਟਨਾ ਨੂੰ, ਉਸ ਪੂਰੀ ਏਡੀ ਵੱਡੀ ਜੇਲ੍ਹ ਨੂੰ ਜਿੱਥੇ ਇੰਨੇ ਸਾਰੇ ਪੁਲਿਸ ਦੇ ਆਫੀਸਰ ਮੌਜੂਦ ਨੇ, ਤੇ ਉੱਥੇ ਹਮਲਾ ਕਰਕੇ, ਇੱਕ ਪੂਰਾ ਆਊਟ ਐਂਡ ਆਊਟ ਹਮਲਾ ਕਰਕੇ ਤੇ ਆਪਣੇ ਇੰਨੇ ਸਾਰੇ ਸਾਥੀਆਂ ਨੂੰ ਜੇਲ੍ਹ ਦੇ ਵਿੱਚੋਂ ਬਚਾਉਣ ਦੇ ਵਿੱਚ Clyde Barrow ਕਾਮਯਾਬ ਹੁੰਦਾ। ਇਹੋ ਜਿਹੀਆਂ ਘਟਨਾਵਾਂ ਰਹੀਆਂ ਨੇ, ਕੱਲ ਵੀ ਕੁਝ ਤਾਂ ਆਪਾਂ ਜ਼ਿਕਰ ਕੀਤਾ ਤੇ ਇੱਕ ਆਹ ਹੋ ਗਈ, ਇੱਕ ਇਸ ਤੋਂ ਅੱਗੇ ਹੋਰ ਘਟਨਾ ਹੋਣੀ ਆ ਜਿਹਦੇ ਕਰਕੇ Bonnie ਤੇ Clyde ਗੈਂਗ ਦਾ ਨਾਮ ਨੱਬੇ ਸਾਲ ਲੰਘ ਜਾਣ ਦੇ ਬਾਅਦ ਵੀ ਅਮਰੀਕਾ ਦੇ ਵਿੱਚ ਅੱਜ ਵੀ ਯਾਦਾਂ ਉਵੇਂ ਤਾਜ਼ਾ ਨੇ ਇਹਨਾਂ ਲੋਕਾਂ ਦੀਆਂ। ਸੋਲਾਂ ਜਨਵਰੀ ਉੱਨੀ ਸੌ ਚੌਂਤੀ ਦਾ ਉਹ ਦਿਨ ਜਿਸ ਦਿਨ ਇਹ ਅਟੈਕ ਕਰਦੇ ਆ ਉਸ ਜੇਲ੍ਹ ਦੇ ਉੱਪਰ ਤੇ ਕੁਝ ਪੁਲਿਸ ਵਾਲੇ ਉਹਦੇ 'ਚ ਮਾਰੇ ਜਾਂਦੇ ਆ। ਇੱਕ ਵਾਰੀ ਫੇਰ ਪੁਲਿਸ ਵਾਲੇ ਆ ਇਸ ਕਹਾਣੀ ਦੇ ਵਿੱਚ ਤੇ ਉਹਨਾਂ ਦਾ ਕਤਲ ਫੇਰ ਇਸ ਕਹਾਣੀ ਦੇ ਵਿੱਚ ਇਸ ਗੈਂਗ ਦੇ ਨਾਲ ਜੁੜ ਗਿਆ, ਤੇ ਏਡੀ ਵੱਡੀ ਮਤਲਬ ਸੁਰੱਖਿਅਤ ਸਮਝੀ ਜਾਣ ਵਾਲੀ ਜੇਲ੍ਹ ਦੇ ਵਿੱਚੋਂ ਇਹ ਜਿਹੜਾ ਗਰੁੱਪ ਹੈਗਾ ਆਪਣੇ ਸਾਥੀਆਂ ਨੂੰ ਉੱਥੋਂ ਕੱਢ ਕੇ ਲੈ ਜਾਂਦਾ। ਤੇ ਇਹ ਇਨਸੀਡੈਂਟ ਹਾਈਲਾਈਟ ਬਣਦਾ ਇਸ ਗੈਂਗ ਦੇ ਅਚੀਵਮੈਂਟਸ ਦਾ, ਮਤਲਬ ਜਿਹੜੀਆਂ ਉਹਨਾਂ ਦੀਆਂ ਕਾਮਯਾਬੀਆਂ ਨੇ, ਜਿਹੜੀਆਂ ਉਹਨਾਂ ਦੇ ਲੈਜੈਂਡ ਨੇ, ਕਾਰਨਾਮੇ ਆ ਜਿਹੜੇ ਉਹਨਾਂ ਦੇ, ਜਿਨ੍ਹਾਂ ਦੇ ਬਾਰੇ ਲੋਕ ਗੱਲਾਂ ਕਰਦੇ ਆ। ਤੇ ਪੁਲਿਸ ਵਾਲਿਆਂ ਦੀ ਇੱਕ ਪਹਿਲਾਂ ਵੀ ਹੋ ਚੁੱਕੀ ਆ ਉਹਨਾਂ ਦੇ ਲਈ ਇੱਕ ਬਹੁਤ ਹੀ ਬਦਨਾਮੀ ਵਾਲੀ ਗੱਲ, ਜਦੋਂ ਸ਼ੈਰਿਫ ਜਾਰਜ ਕੋਰੀ ਤੇ ਪੌਲ ਹਾਰਡੀ, ਜੋ ਸ਼ੈਰਿਫ ਨੇ ਉੱਥੋਂ ਦੇ, ਮਾਰਸ਼ਲ ਸੌਰੀ, ਸ਼ਹਿਰ ਦੇ ਮਾਰਸ਼ਲ ਨੇ, ਦੋਨਾਂ ਨੂੰ ਇਹ ਬੰਨ੍ਹ ਕੇ ਚਲੇ ਜਾਂਦੇ ਆ ਦਰਖਤਾਂ ਦੇ ਨਾਲ, ਮਾਰਦੇ ਨਹੀਂ, ਸਿਰਫ ਜਾਣ ਕੇ ਉਹਨਾਂ ਦੀ ਬੇਇੱਜ਼ਤੀ ਕਰਨ ਲਈ। ਉਸ ਤੋਂ ਬਾਅਦ ਇਹ ਸਭ ਤੋਂ ਵੱਡਾ ਹੀ ਮਤਲਬ ਬੇਇੱਜ਼ਤੀ ਦਾ ਸਬੱਬ ਹੈਗਾ ਪੁਲਿਸ ਵਾਲਿਆਂ ਲਈ। ਤਾਂ ਹੁਣ ਫਾਈਨਲੀ ਉਹ ਟਾਈਮ ਆ ਜਾਂਦਾ ਜਦੋਂ ਕਿ ਜਿਹੜਾ ਜਸਟਿਸ ਸਿਸਟਮ ਆ, ਉੱਥੋਂ ਦੀ ਪੁਲਿਸ ਆ, ਉਹਨਾਂ ਦੇ ਬਹੁਤ ਵੱਡੇ ਅਧਿਕਾਰੀ ਆ ਜਾਂ ਜਿਹੜੇ ਰਾਜਨੀਤਿਕ ਮਤਲਬ ਲੋਕ ਨੇ, ਜਿਹੜੇ ਨੇਤਾ ਨੇ ਬਹੁਤ ਵੱਡੇ, ਉੱਥੋਂ ਦੀ ਸਰਕਾਰ ਆ ਅਮਰੀਕਾ ਦੀ, ਤੇ ਉਹ ਕਹਿੰਦੇ ਆ ਕਿ ਹੁਣ ਇਸ ਚੈਪਟਰ ਨੂੰ, ਜਿਹੜਾ ਇਹਨਾਂ ਦਾ ਗੈਂਗ ਆ, ਉਹਨੂੰ ਨੱਥ ਪਾਉਣ ਦੀ ਲੋੜ ਹੈਗੀ ਆ, ਚਾਹੇ ਕੁਝ ਵੀ ਹੋਵੇ, ਚਾਹੇ ਜਿੰਨੇ ਮਰਜ਼ੀ ਸਾਨੂੰ ਲੋਕ ਝੋਕਣੇ ਪੈਣ, ਜਿੰਨੇ ਮਰਜ਼ੀ ਹਥਿਆਰ ਲਾਉਣੇ ਪੈਣ, ਕੁਝ ਵੀ ਹੋਵੇ, ਤੇ ਹੁਣ ਇਹਨਾਂ ਦਾ ਐਂਡ ਕਰਨਾ ਜ਼ਰੂਰੀ ਆ। ਪਰ ਕਿਉਂਕਿ ਪੁਲਿਸ ਇਹਦੇ 'ਚ ਕਾਮਯਾਬ ਨਹੀਂ ਹੋ ਰਹੀ, ਤਾਂ ਇੱਥੇ ਰੇਂਜਰਸ, ਇੱਕ ਪੁਰਾਣੇ ਰੇਂਜਰ ਨੇ। ਹੁਣ ਰੇਂਜਰ ਕੌਣ ਹੁੰਦੇ ਆ ਅਮਰੀਕਾ ਦੇ ਵਿੱਚ, ਇਹ ਕਹਾਣੀ ਕਦੇ ਫੇਰ ਸਹੀ, ਕਿਉਂਕਿ ਕਹਾਣੀ ਲੰਬੀ ਹੁੰਦੀ ਜਾਣੀ ਆ। ਟੈਕਸਾਸ ਏਰੀਆ ਵਾ ਇਹ, ਟੈਕਸਾਸ ਦੇ ਇੱਕ ਰੇਂਜਰ ਨੇ, ਮਤਲਬ ਤੁਸੀਂ ਇੱਕ ਤਰ੍ਹਾਂ ਨਾਲ ਐ ਸਮਝ ਲਓ, ਜਿਹੜੇ ਦੋਸਤਾਂ ਨੂੰ ਅਮਰੀਕਨ ਉਹਨਾਂ ਰੇਂਜਰਸ ਬਾਰੇ ਨਹੀਂ ਪਤਾ, ਵਾਈਲਡ ਵੈਸਟ ਦੇ ਸਪੈਸ਼ਲੀ ਉਹ ਰੇਂਜਰਸ, ਤਾਂ ਤੁਸੀਂ ਸਿੰਪਲੀ ਸਮਝ ਲਓ ਕਿ ਪੁਰਾਣੇ ਪੁਲਿਸ ਅਧਿਕਾਰੀ ਨੇ ਜਿਹੜੇ ਕਿ ਬਹੁਤ ਹੀ ਜਿਨ੍ਹਾਂ ਨੇ ਅਲੱਗ-ਅਲੱਗ ਵਾਰਦਾਤਾਂ ਦੇਖੀਆਂ ਨੇ, ਅਲੱਗ-ਅਲੱਗ ਤਰ੍ਹਾਂ ਦੇ ਗੈਂਗਸਟਰਾਂ ਦੇ ਨਾਲ ਉਹਨਾਂ ਦਾ ਮਤਲਬ ਵਾਹ ਪੈਂਦਾ ਰਿਹਾ ਵਾ ਪੁਰਾਣੇ ਟਾਈਮਾਂ ਦੇ ਵਿੱਚ। ਉਹਨਾਂ ਦੇ ਵਿੱਚੋਂ ਜਿਹੜੇ ਸਭ ਤੋਂ ਮਸ਼ਹੂਰ ਰੇਂਜਰ ਮੰਨੇ ਗਏ ਆ, ਉਹ ਸੀਗੇ ਕੈਪਟਨ ਫਰੈਂਕ ਹੈਮਰ, ਸਭ ਤੋਂ ਮਸ਼ਹੂਰ। ਉਹ ਬੰਦਾ ਆਪਣੇ ਆਪ ਦੇ ਵਿੱਚ ਇੱਕ ਲੈਜੈਂਡ ਆ, ਉਹਦਾ ਆਪਣੇ ਆਪ ਦੇ ਵਿੱਚ ਨਾਮ ਸੀਗਾ ਉਸ ਟਾਈਮ ਦੇ ਉੱਪਰ। ਵੀਹ ਸਾਲ ਦਾ ਕਰੀਅਰ ਰਿਹਾ ਵਾ ਪੁਲਿਸ ਫੋਰਸ ਦੇ ਵਿੱਚ ਕੈਪਟਨ ਫਰੈਂਕ ਹੈਮਰ ਦਾ। ਤਰਵੰਜਾ ਗੈਂਗਸਟਰਾਂ ਦਾ ਕਤਲ ਇਕੱਲੇ ਕੈਪਟਨ ਹੈਮਰ ਨੇ ਕੀਤਾ, ਉਹਨਾਂ ਦੇ ਨਾਮ ਦੇ ਉੱਪਰ ਉਹ ਸਾਰੇ ਕਤਲ ਬੋਲਦੇ ਆ ਤਰਵੰਜਾ। ਤੇ ਉਸ ਤੋਂ ਇਲਾਵਾ ਉਹਨਾਂ ਸਾਰੀਆਂ ਮੁੱਠ ਭੇੜਾਂ ਦੇ ਵਿੱਚ ਬਹੁਤ ਸਾਰੀਆਂ ਮਤਲਬ ਜ਼ਖਮਾਂ ਦੇ ਨਿਸ਼ਾਨ ਨੇ ਇਸ ਬੰਦੇ ਦੇ ਨਾਂ ਦੇ ਉੱਪਰ। ਇਸੇ ਕਰਕੇ ਲੋਕ ਬਹੁਤ ਜ਼ਿਆਦਾ ਰਿਸਪੈਕਟ ਕਰਦੇ ਆ ਇਹਨਾਂ ਦੀ, ਤੇ ਨਾਲ ਹੀ ਬਹੁਤ ਜ਼ਿਆਦਾ ਲੋਕਾਂ ਦਾ ਇੱਕ ਡਰ ਵੀ ਹੈਗਾ ਇਸ ਬੰਦੇ ਦੇ ਬਾਰੇ। ਪਰ ਕੈਪਟਨ ਫਰੈਂਕ ਹੈਮਰ ਨੂੰ ਮਿਲਣ ਤੋਂ ਪਹਿਲਾਂ ਦੋ ਹੋਰ ਰੇਂਜਰਸ ਹੁੰਦੇ ਆ ਜਿਹੜੇ ਕਿ ਉਹ ਵੀ ਮਤਲਬ ਬਹੁਤ ਹੀ ਜ਼ਿਆਦਾ ਵਧੀਆ ਹੁੰਦੇ ਆ, ਐਕਸਪੀਰੀਅੰਸਡ ਹੁੰਦੇ ਆ, ਤਜਰਬੇਕਾਰ ਹੁੰਦੇ ਆ। ਪਹਿਲਾਂ ਉਹਨਾਂ ਨੂੰ ਇਹ ਗੱਲ ਕਹੀ ਜਾਂਦੀ, ਉਹਨਾਂ ਨੂੰ ਇਹ ਮਤਲਬ ਚਾਰਜ ਦਿੱਤਾ ਜਾਂਦਾ ਬੋਨੀ ਕਲਾਈਡ ਗਰੁੱਪ ਨੂੰ ਖਤਮ ਕਰਨ ਦਾ। ਪਰ ਉੱਥੇ ਇੱਕ ਪ੍ਰੋਬਲਮ ਆ, ਜਿਹੜੇ ਉਹ ਰੇਂਜਰਸ ਨੇ ਉਹਨਾਂ ਨੂੰ ਪਤਾ ਕਿ ਇਸ ਗਰੁੱਪ ਦੇ ਨਾਲ ਇੱਕ ਲੜਕੀ ਵੀ ਹੈਗੀ ਆ, ਤੇ ਉਹ ਲੜਕੀ ਇਸ ਗਰੁੱਪ 'ਚ ਬਹੁਤ ਮੇਜਰ ਪਾਰਟ ਨਿਭਾ ਰਹੀ ਆ, ਮੇਨ ਲੀਡ ਰੋਲ ਦੇ ਵਿੱਚ ਹੈਗੀ ਆ ਇਸ ਗਰੁੱਪ ਦੀ, ਤਾਂ ਉਹਨੂੰ ਮਾਰਨਾ ਉਹ ਮਤਲਬ ਇਖਲਾਕੀ ਤੌਰ ਤੇ ਸਹੀ ਨਹੀਂ ਸਮਝਦੇ, ਤਾਂ ਉਹ ਇਸ ਰੋਲ ਤੋਂ ਮਨਾ ਕਰ ਦਿੰਦੇ ਆ ਕਿ ਬੋਨੀ ਕਲਾਈਡ ਗੈਂਗ ਦੇ ਪਿੱਛੇ ਜਾਣਾ ਤੇ ਉਹਨਾਂ ਨੂੰ ਕਿਸੇ ਵੀ ਤਰ੍ਹਾਂ ਨਾਲ ਜਿਉਂਦਾ ਜਾਂ ਮੁਰਦਾ ਫੜਨਾ। ਤੇ ਇਸ ਕਰਕੇ ਨੰਬਰ ਆਉਂਦਾ ਡਿਊਟੀ ਲੱਗਦੀ ਹੈ ਕੈਪਟਨ ਫਰੈਂਕ ਹੈਮਰ ਦੀ, ਜਿਨ੍ਹਾਂ ਨੂੰ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਵੀ ਪ੍ਰੋਬਲਮ ਨਹੀਂ ਹੈਗੀ। ਇਹ ਸਭ ਕੁਝ ਹੁਣ ਚੱਲ ਹੀ ਰਿਹਾ। ਪੁਲਿਸ ਵਾਲਿਆਂ ਦੀ ਹੁਣੇ ਪਿੱਛੇ ਜੇ ਬੜੀ ਬੇਇੱਜ਼ਤੀ ਹੋ ਕੇ ਹਟੀ ਆ, ਜਦੋਂ ਜੇਲ੍ਹ ਦੇ ਵਿੱਚੋਂ ਕਲਾਈਡ ਗਰੁੱਪ ਸਾਰੇ ਦਾ ਸਾਰਾ, ਬੋਨੀ ਤੇ ਕਲਾਈਡ ਗਰੁੱਪ ਆਪਣੇ ਸਾਥੀਆਂ ਨੂੰ ਕੱਢ ਕੇ ਲੈ ਜਾਂਦਾ, ਕੁਝ ਪੁਲਿਸ ਵਾਲੇ ਨੂੰ ਫੇਰ ਮਾਰ ਜਾਂਦੇ ਆ। ਮਤਲਬ ਹਾਲੇ ਉਹ ਅੱਗ ਬਾਲੀ ਰਹੀ ਸੀ, ਉਹਦੇ ਉੱਪਰ ਦੀ ਇੱਕ ਘਟਨਾ ਹੋਰ ਹੋ ਜਾਂਦੀ ਆ, ਜਿਹਨੂੰ ਇੰਗਲਿਸ਼ ਆਪਾਂ ਕਹਿ ਦਿੰਦੇ ਕਿ last nail in the coffin। ਉਹ ਕਫਨ ਤਬੂਤ ਦੇ ਵਿੱਚ ਲਾਸਟ ਕਿੱਲ ਗੱਡਣ ਵਾਲੀ ਥਾਂ ਵਾ। ਇਹ ਘਟਨਾ ਹੈਗੀ ਹੈ ਇੱਕ ਅਪ੍ਰੈਲ ਉੱਨੀ ਸੌ ਚੌਂਤੀ ਦੀ, ਤੇ ਇਹ ਬੋਨੀ ਕਲਾਈਡ ਗੈਂਗ ਦੇ ਨਾਲ ਜੁੜੀ ਹੋਈ ਸਭ ਤੋਂ ਕੰਟਰੋਵਰਸ਼ੀਅਲ ਕਹਾਣੀ ਆ। ਤੇ ਇਹ ਇਹ ਉਹ ਕਹਾਣੀ ਆ ਜਿਹਨੇ ਸਪੈਸ਼ਲੀ ਉਸ ਤੋਂ ਬਾਅਦ ਇੱਕ ਤਾਂ ਇਹਨਾਂ ਦੀ ਇਮੇਜ ਕੁਝ ਲੋਕਾਂ ਦੇ ਵਿੱਚ ਚੇਂਜ ਕੀਤੀ। ਲੋਕਾਂ ਦੇ ਵਿੱਚ ਹਾਲੇ ਤੱਕ ਇੱਕ ਹੀਰੋ ਸੀਗੇ, ਪਰ ਕੁਝ ਹੱਦ ਤੱਕ ਇਸ ਘਟਨਾ ਤੋਂ ਬਾਅਦ ਲੋਕਾਂ ਦੇ ਵਿੱਚ ਇਹਨਾਂ ਦੇ ਬਾਰੇ ਜਿਹੜਾ ਇੱਕ ਸੋਚ ਸੀਗੀ ਥੋੜੀ ਬਦਲੀ, ਸਪੈਸ਼ਲੀ ਬੋਨੀ ਦੇ ਬਾਰੇ, ਬੋਨੀ ਪਾਰਕਰ, ਜਿਹੜੀ ਕਿ ਕਲਾਈਡ ਬਾਰੋ ਦੀ ਗਰਲਫ੍ਰੈਂਡ ਸੀਗੀ। ਤੇ ਹੁਣ ਹੁੰਦਾ ਕੀ ਆ, ਇੱਕ ਅਪ੍ਰੈਲ ਉੱਨੀ ਸੌ ਚੌਂਤੀ ਨੂੰ ਰੂਟ ਇੱਕ ਸੌ ਚੌਦਾਂ ਤੇ ਡੋਵ ਰੋਡ, ਇਹ ਦੋ ਵੱਡੀਆਂ ਸੜਕਾਂ ਨੇ ਅਮਰੀਕਾ ਦੀਆਂ, ਇੱਕ ਜਗ੍ਹਾ ਇਹ ਮਿਲਦੀਆਂ ਨੇ, ਚੌਰਸਤਾ ਉੱਥੇ ਇਹਨਾਂ ਦਾ। ਉਸ ਸੜਕ ਦੇ ਉੱਪਰ ਇਹ ਗਰੁੱਪ ਜਾ ਰਿਹਾ। ਰਸਤੇ ਦੇ ਵਿੱਚ ਕੀ ਹੁੰਦਾ, ਇਹਨਾਂ ਦੀ ਗੱਡੀ ਖਰਾਬ ਹੋ ਜਾਂਦੀ। ਪੰਜ ਜਾਣੇ ਉਸ ਗੱਡੀ ਦੇ ਵਿੱਚ ਮੌਜੂਦ ਨੇ, ਇਹ ਜਿਹੜੇ ਮੇਨ ਮੈਂਬਰ ਹੈਗੇ ਆ ਪੰਜੇ ਗਰੁੱਪ ਦੇ, ਉਹ ਸਾਰੇ ਹੈਗੇ। ਜੋਨਸ ਹੈਗਾ, ਉਹ ਜਿਹੜਾ ਸੋਲਾਂ ਸਾਲ ਦਾ ਲੜਕਾ ਵਾ, ਤੇ ਇਹ ਦੋਨੇ ਹੈਗੇ ਆ ਬੋਨੀ ਤੇ ਕਲਾਈਡ, ਤੇ ਜੌਨ ਡਿਲਿੰਗਰ ਹੈਗਾ ਉਹ ਲੜਕਾ ਸਪੈਸ਼ਲੀ ਜਿਹੜਾ ਆਪਣੀਆਂ ਗੁੱਡ ਲੁੱਕਸ ਕਰਕੇ, ਆਪਣੇ ਮਤਲਬ ਸੋਹਣੀ ਸ਼ਕਲ ਸੂਰਤ ਕਰਕੇ ਕੁਝ ਜ਼ਿਆਦਾ ਬਾਕੀਆਂ ਦੇ ਨਾਲੋਂ ਵੀ ਜ਼ਿਆਦਾ ਪਪੂਲਰ ਹੋ ਗਿਆ। ਤਾਂ ਗੱਡੀ ਇਹਨਾਂ ਦੀ ਖਰਾਬ ਹੁੰਦੀ ਆ ਰਸਤੇ ਦੇ ਵਿੱਚ, ਉਦੋਂ ਕੋਈ ਆਵਾਜਾਈ ਨਹੀਂ ਹੈ ਨਹੀਂ ਕਿ ਕੋਈ ਲੰਘਣ ਵਾਲਾ ਹੈ ਨਹੀਂ, ਟਾਵਾਂ ਟਾਲਾ ਕੋਈ ਬੰਦਾ ਲੰਘਦਾ ਉੱਥੋਂ ਦੀ। ਤਾਂ ਇਹ ਖੜੇ ਆ ਉੱਥੇ, ਵੇਟ ਕਰ ਰਹੇ ਆ। ਉਸੇ ਟਾਈਮ ਦੋ ਪੁਲਿਸ ਵਾਲੇ ਆ ਜਿਹੜੇ ਹਾਈਵੇ ਪੈਟਰੋਲਿੰਗ ਵਾਲੇ ਆ, ਸੜਕਾਂ ਦੇ ਉੱਪਰ ਜਿਹੜੇ ਤੁਰੇ ਫਿਰਦੇ, ਜਿਹਨੂੰ ਗਸ਼ਤ ਕਰਦੇ ਕਹਿ ਦਿੰਦੇ ਆਪਾਂ, ਤੇ ਉਹ ਉੱਥੋਂ ਲੰਘ ਰਹੇ ਹੁੰਦੇ ਆ, ਤੇ ਉਹਨਾਂ ਦਾ ਨਾਮ ਹੈ ਐਚ ਡੀ ਮਰਫੀ ਤੇ ਐਡਵਰਡ ਬ੍ਰਾਇਨ ਵੀਲਰ। ਇਹ ਦੋਨੇ ਜਾਣੇ ਉੱਥੋਂ ਲੰਘ ਰਹੇ ਆ। ਇਹਨਾਂ ਨੂੰ ਇਹ ਲੱਗਦਾ ਦੂਰ ਤੋਂ ਕਿ ਕੋਈ ਗੱਡੀ ਦੇ ਉੱਪਰ ਕੋਈ ਲੋਕ ਜਾ ਰਹੇ ਆ, ਆਮ ਲੋਕ ਨੇ ਇਹ, ਤੇ ਗੱਡੀ ਇਹਨਾਂ ਦੀ ਖਰਾਬ ਹੋ ਗਈ, ਸ਼ਾਇਦ ਇਹਨਾਂ ਨੂੰ ਮਦਦ ਦੀ ਲੋੜ ਪਊਗੀ। ਉਹਨਾਂ ਦੇ ਕੋਲੇ ਜਾਂਦੇ ਆ। ਉਹਨਾਂ ਨੂੰ ਇਸ ਚੀਜ਼ ਦਾ ਅੰਦਾਜ਼ਾ ਨਹੀਂ ਕਿ ਇਹ ਉਹੀ ਗੈਂਗ ਹੈਗਾ ਤੇ ਜਿਹਨੇ ਪੂਰਾ ਆਪਣਾ ਨਾਮ ਮਸ਼ਹੂਰ ਕੀਤਾ ਹੋਇਆ ਪੂਰੇ ਅਮਰੀਕਾ 'ਚ, ਤੇ ਜਿਹਨਾਂ ਨੂੰ ਫੜਨ ਦੇ ਲਈ ਪੂਰਾ ਹੁਣ ਅਮਰੀਕਾ ਦੀ ਪੁਲਿਸ ਦਾ ਅੱਡੀ ਚੋਟੀ ਦਾ ਜ਼ੋਰ ਲੱਗਿਆ ਹੋਇਆ। ਕਾਰਨ ਇਹ ਵੀ ਹੋ ਸਕਦਾ ਕਿ ਉਹਨਾਂ ਨੇ ਸੋਚਿਆ ਹੀ ਨਹੀਂ ਹੋਊਗਾ ਕਿ ਪੂਰੇ ਐ ਚਿੱਟੇ ਦਿਨ ਇੱਕ ਸੜਕ ਦੇ ਉੱਪਰ, ਹਾਈਵੇ ਦੇ ਉੱਪਰ ਇਸ ਤਰ੍ਹਾਂ ਗੱਡੀ ਰੋਕ ਕੇ ਤੇ ਉਹ ਐ ਖੜੇ ਹੋਣਗੇ। ਤਾਂ ਦੂਰੋਂ ਦੇਖਦੇ ਆ ਗੱਡੀ ਖਰਾਬ ਹੈ ਕਿਸੇ ਦੀ, ਉਹ ਨੇੜੇ ਜਾਂਦੇ ਆ। ਜਦੋਂ ਹੀ ਉਹ ਨੇੜੇ ਜਾਂਦੇ ਆ ਤਾਂ ਹਾਲੇ ਉਹ ਪਹੁੰਚੇ ਹੀ ਹੁੰਦੇ ਆ, ਆਪਸ ਕੋਈ ਗੱਲਬਾਤ ਕਰਨੀ ਸ਼ੁਰੂ ਵੀ ਨਹੀਂ ਕੀਤੀ ਹੁੰਦੀ ਕਿ ਜਿਹੜਾ ਮੈਥਵੈਨ ਆ, ਮੈਥਵੈਨ ਹੁਣ ਉਹੀ ਇਹਨਾਂ ਦੇ ਗੈਂਗ ਦਾ ਬੰਦਾ ਜਿਹਨੂੰ ਪੁਲਿਸ ਵਾਲਿਆਂ ਨੇ ਪਹਿਲਾਂ ਅਰੈਸਟ ਕੀਤਾ ਸੀ ਤੇ ਜਿਹਨੂੰ ਜੇਲ੍ਹ ਦੇ ਵਿੱਚੋਂ ਇਹਨਾਂ ਨੇ ਕੱਢਿਆ, ਉਹ ਪਿੱਛੇ ਜਿਹੜਾ ਇਹਨਾਂ ਨੇ ਕਾਂਡ ਕੀਤਾ ਵਾ। ਮੈਥਵੈਨ ਬਿਨਾਂ ਕੁਝ ਵੀ ਪੁੱਛੇ ਦੱਸੇ ਉਹਨਾਂ ਦੋਨੇ ਅਫਸਰਾਂ ਦੇ ਉੱਪਰ ਗੋਲੀ ਚਲਾ ਦਿੰਦਾ। ਹੁਣ ਬਾਕੀ ਦੇ ਤਾਂ ਆਮ ਖੜੇ, ਉਹਨਾਂ ਨੂੰ ਕਿਸੇ ਨੂੰ ਇੰਨਾ ਅੰਦਾਜ਼ਾ ਨਹੀਂ ਹੈ ਕੀ ਹੋ ਰਿਹਾ। ਜਦੋਂ ਹੀ ਮੈਥਵਿਨ ਦੀਆਂ ਗੋਲੀਆਂ ਦੀ ਆਵਾਜ਼ ਸੁਣਦੇ ਆ ਬਾਕੀ ਦਾ ਗੈਂਗ ਮੈਂਬਰ, ਤੇ ਇੱਕਦਮ ਹੁਣ ਉਹਨਾਂ ਨੂੰ ਵੀ ਗੋਲੀ ਚਲਾਉਣੀ ਪੈਣੀ ਆ। ਹੁਣ ਉਹ ਵੀ ਗੋਲੀਆਂ ਚਲਾਉਂਦੇ ਆ। ਹੁਣ ਇੱਕ ਪਾਸੇ ਪੰਜ ਜਾਣੇ ਆ ਤੇ ਇੱਕ ਪਾਸੇ ਦੋ ਪੁਲਿਸ ਵਾਲੇ ਆ, ਤੇ ਉਹਨਾਂ ਨੂੰ ਹਾਲੇ ਅੰਦਾਜ਼ਾ ਵੀ ਨਹੀਂ ਸੀਗਾ ਕਿ ਉਧਰੋਂ ਗੋਲੀਆਂ ਚੱਲਣਗੀਆਂ ਕਿ ਕੋਈ ਗੈਂਗ ਵਾਲੇ ਆ। ਤਾਂ ਜਦੋਂ ਪੰਜਾਂ ਦੀਆਂ ਗੋਲੀਆਂ ਚੱਲਦੀਆਂ ਨੇ ਤੇ ਉਹ ਦੋਨੇ ਜਿਹੜੇ ਪੁਲਿਸ ਅਫਸਰ ਨੇ, ਐਚ ਡੀ ਮਰਫੀ ਤੇ ਐਡਵਰਡ ਬ੍ਰਾਇੰਟ ਵੀਲਰ, ਉਹ ਦੋਨੇ ਥਾਂ ਤੇ ਹੀ ਉਹਨਾਂ ਦੀ ਮੌਤ ਹੋ ਜਾਂਦੀ। ਹੁਣ ਪੁਲਿਸ ਵਾਲੇ ਇਹਨਾਂ ਨੇ ਪਹਿਲਾਂ ਵੀ ਮਾਰੇ ਹੋਏ ਆ, ਇਹ ਦੋ ਨਵੇਂ ਵਿਕਟਮ ਹੋਰ ਜੁੜ ਗਏ ਕੇਸ ਦੇ ਵਿੱਚ। ਮਤਲਬ ਨਫ਼ਰਤ ਤਾਂ ਪੁਲਿਸ ਵਾਲਿਆਂ ਦੀ ਹੋਰ ਇਹਨਾਂ ਦੇ ਅਗੇਂਸਟ ਵਧਣੀ ਆ, ਕੇਸ ਇਹਨਾਂ ਦੇ ਅਗੇਂਸਟ ਹੋਰ ਸਟਰੋਂਗ ਹੋਣਾ। ਪਰ ਇੱਥੇ ਇੱਕ ਜਿਹੜੀ ਦਿਲਚਸਪ ਚੀਜ਼ ਹੁੰਦੀ ਆ ਇਸ ਗੈਂਗ ਦੇ ਲਈ ਵੀ ਸਪੈਸ਼ਲੀ, ਉਹ ਇਹ ਹੈਗੀ ਆ, ਇਸ ਵਾਕਿਆ ਦੇ ਨਾਲ ਇੱਕ ਚੀਜ਼ ਡਿਫਰੈਂਟ ਜਿਹੜੀ ਹੁੰਦੀ ਆ ਉਹ ਹੈਗੀ ਆ ਕਿ ਕੁਝ ਲੋਕਾਂ ਨੇ ਇਸ ਤੋਂ ਬਾਅਦ ਅਲੱਗ-ਅਲੱਗ ਲੋਕਾਂ ਨੂੰ, ਪੱਤਰਕਾਰਾਂ ਨੂੰ, ਅਖਬਾਰਾਂ ਦੇ ਵਿੱਚ ਇਹ ਕਿਹਾ ਕਿ ਜਦੋਂ ਇਹ ਸਾਰਾ ਕੁਝ ਹੁੰਦਾ, ਜਦੋਂ ਗੋਲੀ ਚੱਲਦੀ ਆ, ਜਦੋਂ ਮੈਥਵਿਨ ਨੇ ਗੋਲੀਬਾਰੀ ਸ਼ੁਰੂ ਕੀਤੀ, ਤਾਂ ਅਸੀਂ ਉਦੋਂ ਨੇੜੇ ਹੀ ਖੇਤਾਂ 'ਚ ਕੰਮ ਕਰਦੇ ਸੀ, ਦੋ ਚਾਰ ਬੰਦੇ ਸੀਗੇ, ਉਹਨਾਂ ਨੇ ਇਹ ਕਿਹਾ। ਅੱਗੇ ਉਹਨਾਂ ਨੇ ਹੁਣ ਇਹ ਕਹਾਣੀਆਂ ਨੂੰ ਬਾਅਦ ਦੇ ਵਿੱਚ, ਕਿਉਂਕਿ ਇੰਨੇ ਸਾਲ ਲੰਘੇ, ਬਹੁਤ ਸਾਰੇ ਲੋਕਾਂ ਨੇ ਉਸ ਤੋਂ ਬਾਅਦ ਬੜੀ ਇਹਦੀ ਜਾਂਚ ਪੜਤਾਲ ਕੀਤੀ ਇਹਨਾਂ ਸਾਰੀਆਂ ਚੀਜ਼ਾਂ ਦੀ, ਉਹਨਾਂ ਲੋਕਾਂ ਨੂੰ ਪੁੱਛਿਆ ਸਭ ਕੁਝ, ਕਿਉਂਕਿ ਬੋਨੀ ਤੇ ਕਲਾਈਡ ਫੇਮਸ ਬਹੁਤ ਸੀਗੇ। ਉਹਨਾਂ ਨੇ ਬਾਅਦ ਦੇ ਵਿੱਚ ਕਿਹਾ ਕਿ ਇਹ ਸਿਰਫ ਇੱਕ ਵਧਾ ਚੜਾ ਕੇ ਦੱਸੀਆਂ ਹੋਈਆਂ ਕਹਾਣੀਆਂ ਸੀ, ਪਰ ਭਾਵੇਂ ਵਧਾ ਚੜਾ ਕੇ ਦੱਸੀਆਂ ਹੋਣ ਚਾਹੇ ਨਾ ਦੱਸੀਆਂ ਹੋਣ, ਉਸ ਟਾਈਮ ਇਹਨਾਂ ਦਾ ਇਫੈਕਟ ਬਹੁਤ ਜ਼ਿਆਦਾ ਪਿਆ। ਤਾਂ ਕਹਾਣੀ ਇਸ ਤਰ੍ਹਾਂ ਦੱਸੀ ਉਹਨਾਂ ਨੇ ਕਿ ਇਹਨਾਂ ਦੋਨੇ ਪੁਲਿਸ ਅਫਸਰਾਂ ਨੂੰ, ਸਪੈਸ਼ਲੀ ਐਚ ਡੀ ਮਰਫੀ ਨੂੰ ਮਾਰਨ ਵਾਲਾ ਹੋਰ ਕੋਈ ਨਹੀਂ ਹੈਗਾ, ਉਹਨੂੰ ਖੁਦ ਬੋਨੀ ਪਾਰਕਰ ਨੇ ਮਾਰਿਆ। ਤੇ ਉਹਨਾਂ ਨੇ ਇਹ ਕਿਹਾ ਕਿ ਮਰਫੀ ਦੇ ਪਹਿਲਾਂ ਇੱਕ ਗੋਲੀ ਵੱਜੀ ਹੋਈ ਸੀ, ਉਹ ਗੋਲੀ ਉਹਦੇ ਲੱਤ ਦੇ ਵਿੱਚ ਵੱਜੀ, ਤੇ ਪਰ ਐਡਾ ਕੋਈ ਮਤਲਬ ਇਹੋ ਜਿਹੀ ਗੋਲੀ ਉਹਦੇ ਨਹੀਂ ਵੱਜੀ ਸੀਗੀ, ਉਹਨੂੰ ਇਹ ਛੱਡ ਸਕਦੇ ਸੀ, ਉਹਦੀ ਜਾਨ ਬਖਸ਼ ਸਕਦੇ ਸੀ। ਪਰ ਮਰਫੀ ਤੇ ਜਦੋਂ ਗੋਲੀ ਵੱਜਦੀ ਆ ਤਾਂ ਉਹ ਸੜਕ ਦੇ ਉੱਪਰ ਡਿੱਗ ਜਾਂਦਾ। ਤਾਂ ਉਸ ਤੋਂ ਬਾਅਦ ਬੋਨੀ ਪਾਰਕਰ ਉਹਦੇ ਕੋਲ ਆਉਂਦੀ ਆ ਤੇ ਉਹਦੇ ਕੋਲੇ ਆ ਕੇ ਬਿਲਕੁਲ ਨੇੜਿਓਂ ਆਪਣੀ ਸ਼ਾਟਗਨ ਦੇ ਨਾਲ ਉਹਦੇ ਸਿਰ 'ਚ ਗੋਲੀ ਮਾਰਦੀ ਆ, ਤੇ ਉਸ ਤੋਂ ਬਾਅਦ ਉੱਥੇ ਉੱਚੀ ਉੱਚੀ ਹੱਸਦੀ ਆ, ਨਾਲੇ ਇਹ ਕਹਿੰਦੀ ਆ ਕਿ ਦੇਖੋ ਇਹਦਾ ਸਿਰ ਇਸ ਤਰ੍ਹਾਂ ਬੁੜਕਦਾ ਬੁੜਕ ਰਿਹਾ ਵਾ ਜਿਵੇਂ ਇੱਕ ਬਾਲ ਬੁੜਕੀ ਆ, ਮਤਲਬ ਜਦੋਂ ਮੈਂ ਉਹਦੇ ਗੋਲੀ ਮਾਰੀ ਤਾਂ ਉਹਦਾ ਸਿਰ ਇਸ ਤਰ੍ਹਾਂ ਬੁੜਕਿਆ ਜਿਵੇਂ ਜਿਵੇਂ ਬਾਲ ਬੁੜਕਦੀ ਹੈ। ਉਸ ਤੋਂ ਅਗਲੀ ਗੱਲ ਉਹਨਾਂ ਨੇ ਇਹ ਦੱਸੀ ਕਿ ਉਹਨੇ ਇੱਕ ਸਿਗਾਰ ਫੜੀ ਤੇ ਸਿਗਾਰ ਪੀਤੀ ਉੱਥੇ ਖੜ੍ਹ। ਤਾਂ ਇਹ ਸਾਰੀਆਂ ਜਿਹੜੀਆਂ ਕਹਾਣੀਆਂ ਸੀ ਬੋਨੀ ਪਾਰਕਰ ਦੇ ਨਾਲ ਰਿਲੇਟਡ ਜੁੜੀਆਂ ਹੋਈਆਂ, ਮਤਲਬ ਉਹਦੀ ਕਰੂਐਲਟੀ ਦੀਆਂ, ਅਖਬਾਰਾਂ ਨੇ ਤੜਾ ਤੜ ਛਾਪੀਆਂ, ਕਿਉਂਕਿ ਬੋਨੀ ਤੇ ਕਲਾਈਡ ਦੇ ਨਾਲ ਰਿਲੇਟਡ ਕਹਾਣੀਆਂ ਉਸ ਟਾਈਮ ਬਹੁਤ ਜ਼ਿਆਦਾ ਪਪੂਲਰ ਸੀਗੀਆਂ। ਅਖਬਾਰ ਉਹਨਾਂ ਦੀ ਨਿੱਕੀ ਤੋਂ ਨਿੱਕੀ ਖਬਰ ਨੂੰ ਵੀ ਛਾਪਦੇ ਸੀ ਤੇ ਲੋਕ ਪੜ੍ਹਦੇ ਸੀਗੇ। ਤਾਂ ਉੱਥੋਂ ਕੁਝ ਹੱਦ ਤੱਕ ਜਿਹੜੀ ਤਾਂ ਉੱਥੋਂ ਉਸ ਤੋਂ ਬਾਅਦ ਜਿਹੜੀ ਬੋਨੀ ਪਾਰਕਰ ਦੀ ਇਮੇਜ ਆ ਉਹ ਮਤਲਬ ਇੱਕ ਨੈਕਸਟ ਲੈਵਲ ਦੇ ਉੱਪਰ ਗਈ, ਉਹਦੀ ਪਬਲਿਸਿਟੀ ਨੈਕਸਟ ਲੈਵਲ ਤੇ ਗਈ। ਹੁਣ ਤੱਕ ਉਹ ਇੱਕ ਡਿਫਰੈਂਟ ਇਮੇਜ ਸੀਗੀ ਉਸ ਲੜਕੀ ਦੀ, ਪਰ ਹੁਣ ਤੋਂ ਉਹਨੂੰ ਓਨਾ ਹੀ ਕੋਲਡ ਬਲੱਡਡ ਮਰਡਰਰ ਮੰਨਿਆ ਗਿਆ ਕਿ ਬਿਲਕੁਲ ਇੱਕ ਠੰਡੇ ਦਿਲ ਦਾ ਕਾਤਲ ਹੈ ਇਹ ਵੀ ਲੜਕੀ ਜਿਹੜੀ ਇਹਨਾਂ ਦੇ ਨਾਲ ਦੀ ਆ। ਮਈ ਆ ਜਾਂਦੀ ਆ, ਮਈ ਉੱਨੀ ਸੌ ਚੌਂਤੀ, ਹੈਮਰ ਦੇ ਉੱਪਰ ਜਿਹੜੇ ਉਹ ਟੈਕਸਾਸ ਦੇ ਰੇਂਜਰ ਨੇ ਹੈਮਰ, ਪ੍ਰੈਸ਼ਰ ਹੋਰ ਵੱਧਦਾ ਕਿਉਂਕਿ ਗੈਂਗ ਕਿਸੇ ਵੀ ਤਰ੍ਹਾਂ ਰੁਕ ਨਹੀਂ ਰਿਹਾ, ਕੋਈ ਹਾਲਾਤ ਕੋਈ ਇਸ ਤਰ੍ਹਾਂ ਦੇ ਨਹੀਂ ਦਿਖਦੇ, ਕਿਸੇ ਵੀ ਤਰ੍ਹਾਂ ਠੰਡੇ ਪੈਣਗੇ ਜਾਂ ਸਲੋ ਹੋਣਗੇ। ਇਹ ਗੈਂਗ ਇੱਕ ਤੋਂ ਬਾਅਦ ਇੱਕ ਕਾਰਵਾਈਆਂ ਕਰੀ ਜਾਂਦਾ, ਇੱਕ ਤੋਂ ਬਾਅਦ ਇੱਕ ਲੁੱਟਾਂ ਕਰੀ ਜਾਂਦਾ, ਜਿਹੜਾ ਵੀ ਕੋਈ ਇਹਨਾਂ ਦੇ ਸਾਹਮਣੇ ਆਉਂਦਾ, ਸਪੈਸ਼ਲੀ ਪੁਲਿਸ ਵਾਲਾ, ਉਹਨੂੰ ਇਹ ਮਾਰ ਦਿੰਦੇ ਆ। ਤਾਂ ਹੁਣ ਹੈਮਰ ਸਭ ਤੋਂ ਪਹਿਲੀ ਕਿਹੜੀ ਚੀਜ਼ ਦੇ ਵੱਲ ਧਿਆਨ ਦਿੰਦੇ ਆ? ਉਹ ਧਿਆਨ ਇਸ ਗੱਲ ਦੇ ਉੱਪਰ ਦਿੰਦੇ ਆ ਕਿ ਇੱਕ ਤਾਂ ਇਸ ਗੈਂਗ ਦੇ ਨਾਲ ਸਭ ਤੋਂ ਇੰਪੋਰਟੈਂਟ, ਸਭ ਤੋਂ ਇੰਟਰਸਟਿੰਗ ਚੀਜ਼ ਇਹ ਹੈਗੀ ਆ ਕਿ ਕਿਸੇ ਇੱਕ ਜਗ੍ਹਾ ਨਹੀਂ ਰੁਕਦੇ ਇਹ ਕਿਸ ਕਦੇ ਵੀ ਜ਼ਿਆਦਾ। ਤਾਂ ਹੈਮਰ ਪਹਿਲਾਂ ਤਾਂ ਇਹਨਾਂ ਦਾ ਪੂਰਾ ਜਿਹੜਾ ਸਫ਼ਰ ਹੈਗਾ ਵਾ, ਜਰਨੀ ਇਹਨਾਂ ਦੀ ਜੋ ਵੀ, ਕਿੱਥੋਂ ਚੱਲਦੇ ਆ, ਕਿੱਥੇ ਜਾਂਦੇ ਆ, ਕਿਵੇਂ ਸਾਰਾ ਉਹਨੂੰ ਟਰੈਕ ਕਰਨ ਦੀ ਕੋਸ਼ਿਸ਼ ਕਰਦੇ ਆ। ਤਾਂ ਉਸ ਕੋਸ਼ਿਸ਼ ਦੇ ਵਿੱਚ ਉਹ ਇਹ ਦੇਖਦੇ ਆ ਕਿ ਅਮਰੀਕਾ ਦੀਆਂ ਜਿਹੜੀਆਂ ਛੇ ਸਟੇਟ ਨੇ ਸੈਂਟਰਲ ਅਮਰੀਕਾ ਦੀਆਂ, ਇਹ ਉਹਨਾਂ ਛੇ ਸਟੇਟਾਂ ਦੇ ਬਾਰਡਰ ਦੇ ਉੱਪਰ ਹੀ ਲਗਾਤਾਰ ਘੁੰਮ ਰਹੇ ਆ ਇਹ ਗੈਂਗ ਪਿਛਲੇ ਦੋ ਤਿੰਨ ਸਾਲ ਤੋਂ, ਜਦੋਂ ਤੋਂ ਇਹ ਐਕਟਿਵ ਹੋਏ ਆ ਸਟੇਟ ਵਾਈਜ਼। ਹੁਣ ਉਹਦਾ ਕਾਰਨ ਇਹ ਹੈਗਾ ਕਿਉਂਕਿ ਉੱਥੋਂ ਦਾ ਇੱਕ ਰੂਲ ਸੀਗਾ ਉਸ ਟਾਈਮ ਦਾ ਕਿ ਇੱਕ ਜੇ ਕਿਸੇ ਕ੍ਰਿਮੀਨਲ ਨੇ, ਕਿਸੇ ਇੱਕ ਮੈਂਬਰ ਨੇ ਜਾਂ ਗੈਂਗ ਨੇ ਪੂਰੇ ਨੇ ਕਿਸੇ ਇੱਕ ਸਟੇਟ ਦੇ ਵਿੱਚ ਵਾਰਦਾਤ ਕੀਤੀ ਆ, ਤਾਂ ਜੇ ਉਹ ਬਾਰਡਰ ਟੱਪ ਕੇ ਦੂਸਰੀ ਸਟੇਟ ਚਲਾ ਗਿਆ ਤਾਂ ਉੱਥੋਂ ਦੀ ਪੁਲਿਸ, ਉਸ ਸਟੇਟ ਦੀ ਪੁਲਿਸ ਉਹਦਾ ਪਿੱਛਾ ਕਰਨ ਦੂਸਰੇ ਸਟੇਟ ਦੇ ਵਿੱਚ ਨਹੀਂ ਜਾ ਸਕਦਾ। ਤਾਂ ਇੱਕ ਤਾਂ ਇਹਨਾਂ ਨੇ, ਕਲਾਈਡ ਬਰੋ ਨੇ ਉਸ ਚੀਜ਼ ਦਾ ਬਹੁਤ ਜ਼ਿਆਦਾ ਫਾਇਦਾ ਉਠਾਇਆ। ਇਹ ਕਦੇ ਵੀ ਕਿਸੇ ਵੀ ਸ਼ਹਿਰ ਦੇ ਬਿਲਕੁਲ ਅੰਦਰ ਤੱਕ ਨਹੀਂ ਗਏ, ਇਹ ਹਮੇਸ਼ਾ ਬਾਰਡਰਾਂ ਦੇ ਉੱਪਰ ਉੱਪਰ ਹੀ ਰਹਿੰਦੇ, ਜਿਹੜੇ ਹਾਈਵੇ ਸੜਕਾਂ ਨੇ ਉਹਨਾਂ ਦੇ ਉੱਪਰ ਹੀ ਰਹਿੰਦੇ। ਇੱਕ ਜਗ੍ਹਾ ਘਟਨਾ ਕਰਕੇ, ਵਾਰਦਾਤ ਕਰਕੇ ਨਾਲ ਦੀ ਨਾਲ ਹੀ ਅਗਲੇ ਕੁਝ ਮਿੰਟਾਂ ਜਾਂ ਅੱਧੇ ਘੰਟੇ ਦੇ ਵਿੱਚ ਅਗਲੀ ਸਟੇਟ ਚਲੇ ਜਾਂਦੇ ਸੀਗੇ। ਤਾਂ ਇੱਕ ਤਾਂ ਉਹਨਾਂ ਨੇ ਇਹ ਚੀਜ਼ ਸਮਝੀ, ਇਹਨਾਂ ਦਾ ਪੂਰਾ ਰੂਟ ਸਮਝ ਲਿਆ ਤੇ ਉਹ ਰੂਟ ਇਹਨਾਂ ਦਾ ਬਿਲਕੁਲ ਕੰਸਿਸਟੈਂਟ ਸੀ, ਇਹ ਹਮੇਸ਼ਾ ਉਸੇ ਤਰ੍ਹਾਂ ਹੀ ਚੱਲਦੇ ਰਹੇ ਆ। ਅਗਲੀ ਚੀਜ਼ ਜਿਹੜੀ ਇਹਨਾਂ ਦੇ ਨਾਲ ਇੱਕ ਹੋਰ ਹਮੇਸ਼ਾ ਹੁੰਦੀ ਸੀ, ਉਹ ਸੀਗਾ ਇਹਨਾਂ ਦਾ ਕੁਝ ਕੁ ਟਾਈਮ ਤੋਂ ਬਾਅਦ, ਕੁਝ ਮਹੀਨਿਆਂ ਤੋਂ ਬਾਅਦ ਆਪਣੇ ਘਰੇ ਵਾਪਸ ਜਾਣਾ, ਜਿੱਥੇ ਇਹਨਾਂ ਦੇ ਫੈਮਿਲੀ ਮੈਂਬਰ ਰਹਿੰਦੇ ਆ ਉਹ ਸਾਰਾ, ਕਿਉਂਕਿ ਘਰ ਵਾਲਿਆਂ ਦੇ ਨਾਲ ਜਿਹੜਾ ਇਹਨਾਂ ਦਾ ਬੌਂਡ ਸੀ ਉਹ ਬਹੁਤ ਹੀ ਸਟਰੋਂਗ ਸੀਗਾ। ਤਾਂ ਕੁਝ ਕੁ ਮਹੀਨੇ, ਜ਼ਿਆਦਾ ਤੋਂ ਜ਼ਿਆਦਾ ਦੋ ਜਾਂ ਤਿੰਨ ਮਹੀਨੇ ਦੇ ਵਕਫੇ ਤੋਂ ਬਾਅਦ ਇਹ ਪੂਰਾ ਦਾ ਪੂਰਾ ਗੈਂਗ ਆਪਣੇ ਆਪਣੇ ਘਰੇ ਜਾਂਦਾ ਸੀ ਆਪਣੇ ਪਰਿਵਾਰਕ ਮੈਂਬਰਾਂ ਨੂੰ ਮਿਲਣ ਲਈ। ਹੈਮਰ ਨੂੰ ਇੱਕ ਸੂਹ ਮਿਲਦੀ ਆ ਕਿ ਮੈਥਵਿਨ, ਜਿਹਨੇ ਉਸ ਦਿਨ ਉਹ ਕੁਝ ਦਿਨ ਪਹਿਲਾਂ ਉਹ ਪੁਲਿਸ ਵਾਲਿਆਂ ਦੇ ਉੱਪਰ ਸਭ ਤੋਂ ਪਹਿਲੀ ਗੋਲੀ ਚਲਾਈ ਸੀਗੀ ਤੇ ਜਿਹਨੂੰ ਜੇਲ੍ਹ ਦੇ ਵਿੱਚੋਂ ਕੱਢਿਆ ਇਹਨਾਂ ਨੇ, ਤਾਂ ਮੈਥਵਿਨ, ਕਿਉਂਕਿ ਇਹਨਾਂ ਦੀ ਜਿਹੜੀ ਲਾਸਟ ਵਾਰਦਾਤ ਸੀਗੀ ਉਹ ਵੀ ਲੁਧਿਆਣਾ ਦੇ ਵਿੱਚ ਸੀ। ਹੁਣ ਲੁਧਿਆਣਾ ਦੇ ਵਿੱਚ ਹੀ ਮੈਥਵਿਨ ਦਾ ਘਰ ਆ, ਉਹਦੇ ਜਿਹੜੇ ਪਰਿਵਾਰ ਦੇ ਮੈਂਬਰ ਆ ਲੁਧਿਆਣਾ ਰਹਿੰਦੇ ਆ। ਤਾਂ ਇਹਨਾਂ ਨੂੰ ਇੱਕ ਸੂਹ ਮਿਲਦੀ ਆ ਰੇਂਜਰਸ ਨੂੰ ਕਿ ਇਹ ਜਿਹੜਾ ਗੈਂਗ ਹੈਗਾ ਇਹ ਮੈਥਵਿਨ ਦੀ ਫੈਮਿਲੀ ਨੂੰ ਮਿਲਣ ਲਈ ਲੁਧਿਆਣਾ ਉਹਨਾਂ ਦੇ ਘਰੇ ਜ਼ਰੂਰ ਜਾਊਗਾ ਹੁਣੇ ਕੁਝ ਦਿਨਾਂ ਦੇ ਅੰਦਰ ਅੰਦਰ। ਹੁਣ ਇੱਥੇ ਦੋ ਗੱਲਾਂ ਦੇ ਵਿੱਚ ਥੋੜਾ ਜਿਹਾ ਲੋਕਾਂ ਦੇ ਮਤਭੇਦ ਨੇ। ਕੁਝ ਲੋਕ ਕਹਿੰਦੇ ਆ ਕਿ ਉਸ ਸੜਕ ਦੇ ਉੱਪਰ ਜਿਹੜੀ ਸਟੇਟ ਹਾਈਵੇ ਤੋਂ ਲੁਧਿਆਣਾ ਦੇ ਅੰਦਰਲੀਆਂ ਸੜਕਾਂ ਨੂੰ ਜਾ ਕੇ, ਮਤਲਬ ਰੂਰਲ ਏਰੀਆ, ਦਿਹਾਤੀ ਏਰੀਆ ਦੇ ਵਿੱਚ ਜਿੱਥੇ ਮੈਥਵਿਨ ਦਾ ਘਰ ਸੀਗਾ, ਉੱਥੇ ਜਾਂਦੇ ਹੋਏ ਰਾਹ ਦੇ ਵਿੱਚ, ਕਿਉਂਕਿ ਇਹਨਾਂ ਤੇ ਘਾਤ ਲਾ ਕੇ ਹਮਲਾ ਕੀਤਾ ਗਿਆ, ਆਸੇ-ਪਾਸੇ ਬਹੁਤ ਝਾੜੀਆਂ ਸੀਗੀਆਂ, ਇਹੋ ਜਿਹਾ ਕੁਝ ਸੀ। ਤੇ ਕੁਝ ਲੋਕ ਕਹਿੰਦੇ ਆ ਕਿ ਇੱਕੀ ਮਈ ਨੂੰ ਹੀ ਜਿਹੜਾ ਉਹ ਗਰੁੱਪ ਸੀਗਾ ਚਾਰ ਜਾਣਿਆਂ ਦਾ, ਚਾਰ ਮੈਂਬਰਾਂ ਦਾ, ਰੇਂਜਰਸ ਦਾ ਤੇ ਦੂਜੇ ਪੁਲਿਸ ਵਾਲਿਆਂ ਦਾ, ਜਿਨ੍ਹਾਂ ਨੇ ਇਹਨਾਂ ਦੇ ਉੱਪਰ ਫਾਈਨਲੀ ਹਮਲਾ ਕੀਤਾ। ਕੁਝ ਲੋਕ ਕਹਿੰਦੇ ਆ ਕਿ ਇੱਕੀ ਤਰੀਕ ਨੂੰ ਹੀ ਉੱਥੇ ਬੈਠੇ ਸੀਗੇ ਤੇ ਉਹਨਾਂ ਨੂੰ ਬੈਠੇ ਨੂੰ ਇੰਨੇ ਘੰਟੇ ਹੋ ਗਏ ਸੀ, ਪਰ ਕੁਝ ਹੋਰ ਲੋਕ ਕਹਿੰਦੇ ਆ ਕਿ ਅਸਲ ਦੇ ਵਿੱਚ ਉਹ ਬਾਈ ਤਰੀਕ ਸ਼ਾਮ ਨੂੰ ਉੱਥੇ ਪਹੁੰਚੇ ਆ, ਇਹ ਜਿਹੜਾ ਗਰੁੱਪ ਆ ਪੁਲਿਸ ਵਾਲਿਆਂ ਦਾ, ਉਹਨਾਂ ਤੇ ਘਾਤ ਲਾ ਕੇ ਹਮਲਾ ਕਰਨ ਲਈ, ਕਿਉਂਕਿ ਹੁਣ ਇਹਨਾਂ ਨੂੰ ਸਰਟਨ ਆ ਕਿ ਅਗਲੇ ਇੱਕ ਅੱਧੇ ਦਿਨ ਦੇ ਵਿੱਚ ਵਿੱਚ ਹੀ ਇਹ ਗਰੁੱਪ ਜਿਹੜਾ ਹੈਗਾ ਮੈਥਵਿਨ ਦੇ ਘਰੇ ਉਹਨੂੰ ਮਿਲਣ ਲਈ ਆਊਗਾ, ਇਸੇ ਸੜਕ ਦੇ ਉੱਪਰੋਂ ਦੀ ਲੰਘੂਗਾ। ਉਹ ਜਿਹੜੀ ਸੜਕ ਆ ਉਹ ਬੜੀ ਇੱਕ ਪੁਰਾਣ ਦਿਹਾਤੀ ਇਸ ਤਰ੍ਹਾਂ ਦਾ ਏਰੀਆ ਵਾ ਤੇ ਆਸੇ-ਪਾਸੇ ਖੇਤ ਹੀ ਖੇਤ ਨੇ ਜਾਂ ਕੁਝ ਜੰਗਲੀ ਏਰੀਆ ਦੀ ਤਰ੍ਹਾਂ ਵਾ, ਝਾੜੀਆਂ ਝੂੜੀਆਂ, ਸਿਰਫ ਇਸ ਤਰ੍ਹਾਂ ਦਾ ਉਹ ਸਾਰਾ ਮਤਲਬ ਇੱਕ ਮਿੱਟੀ ਜਿਹੀ ਵਾਲੀ ਉਹ ਸੜਕ ਹੈਗੀ ਜਿਵੇਂ ਪਹੀਆਂ ਆਪਣੇ ਖੇਤਾਂ ਤੋਂ ਜਾਂਦੀਆਂ ਨੇ। ਦੂਸਰੀ ਚੀਜ਼ ਹੋਰ ਜਿਹਦੇ ਉੱਪਰ ਹੁਣ ਇੱਥੇ ਆ ਕੇ ਮਤਭੇਦ ਨੇ ਕੁਝ ਲੋਕਾਂ ਦੇ, ਹਿਸਟੋਰੀਅਨਸ ਦੇ, ਇਤਿਹਾਸਕਾਰਾਂ ਦੇ, ਉਹ ਇਹ ਹੈਗੇ ਆ ਕਿਉਂਕਿ ਇਸ ਕਤਲਕਾਂਡ ਦੇ ਵਿੱਚ ਜਿਹੜਾ ਹੁਣ ਅੱਗੇ ਇਹ ਸਭ ਕੁਝ ਹੋਣਾ ਵਾ, ਕਿਉਂਕਿ ਹੁਣ Last Ride Bonnie ਤੇ Clyde ਦੀ ਸ਼ੁਰੂ ਹੋਣ ਵਾਲੀ ਆ, ਬਸ ਉਹਦੇ 'ਚ ਹੁਣ ਜ਼ਿਆਦਾ ਟਾਈਮ ਨਹੀਂ ਰਹਿ ਗਿਆ, ਕੁਝ ਘੰਟੇ ਹੀ ਬਚੇ ਆ ਉਹਨੂੰ। ਮੈਥਵਿਨ ਦੇ ਜਿਹੜੇ ਪਿਤਾ ਨੇ ਉਹਨਾਂ ਦਾ ਨਾਮ ਆ ਆਈਵੀ। ਕੁਝ ਲੋਕਾਂ ਦਾ ਇਹ ਮੰਨਣਾ ਹੈ ਕਿ ਉਸ ਕਤਲਕਾਂਡ ਤੋਂ ਇੱਕ ਰਾਤ ਪਹਿਲਾਂ ਪੁਲਿਸ ਵਾਲੇ ਆਈਵੀ ਨੂੰ ਫੜਦੇ ਆ ਤੇ ਉਹਨਾਂ ਨੂੰ ਦੂਰ ਕਿਸੇ ਦਰਖਤ ਦੇ ਨਾਲ ਬੰਨ੍ਹੇ ਆਉਂਦੇ ਆ ਤਾਂ ਕਿ ਉਹ ਜਾ ਕੇ ਬੋਨੀ ਤੇ ਕਲਾਈਡ ਤੇ ਉਹਨਾਂ ਦੇ ਗਰੁੱਪ ਨੂੰ ਇਤਲਾਹ ਨਾ ਕਰ ਦੇਣ ਕਿ ਪੁਲਿਸ ਵਾਲੇ ਘਾਤ ਲਾ ਕੇ ਬੈਠੇ। ਪਰ ਦੂਸਰੇ ਪਾਸੇ ਕੁਝ ਇਤਿਹਾਸਕਾਰ ਇਹ ਮੰਨਦੇ ਆ ਅਸਲ ਦੇ ਵਿੱਚ ਉਨ ਆਈਵੀ ਨੂੰ ਮਿਲੇ ਪੁਲਿਸ ਵਾਲੇ ਤੇ ਉਹਨਾਂ ਨੂੰ ਇਹ ਬੋਲਿਆ ਜਿਹੜਾ ਤੇਰਾ ਮੁੰਡਾ ਵਾ ਮੈਥਵਿਨ ਆ, ਉਹਨੇ ਵੀ ਪੁਲਿਸ ਵਾਲਿਆਂ ਦੇ ਕਤਲ ਕੀਤੇ ਹੋਏ ਆ ਤੇ ਅਸੀਂ ਪਰ ਉਹਨੂੰ ਇਹਦੇ ਵਿੱਚ ਮਤਲਬ ਮੰਨ ਲਾਂਗੇ ਕਿ ਉਹਨੂੰ ਉਹਦੀ ਸਜ਼ਾ ਬਹੁਤ ਜ਼ਿਆਦਾ ਘੱਟ ਹੋ ਜੂਗੀ, ਪਰ ਤੈਨੂੰ ਉਹਦੇ ਬਦਲੇ 'ਚ ਇਹ ਕਰਨਾ ਪਊਗਾ, ਤੂੰ ਉਸ ਸੜਕ ਦੇ ਉੱਪਰ ਉੱਥੇ ਰੁਕੇਂਗਾ ਜਿੱਥੇ ਅਸੀਂ ਘਾਤ ਲਾਈ ਹੋਈ ਆ ਤੇ ਤੂੰ ਜਦੋਂ ਹੀ ਉਹਨਾਂ ਦੀ ਗੱਡੀ ਆਉਂਦੀ ਆ, ਕਿਉਂਕਿ ਉਹਨੂੰ ਪਛਾਣਦੇ ਆ, ਉਹਨੂੰ ਦੇਖ ਕੇ ਉਹ ਗੱਡੀ ਸਲੋ ਕਰਨਗੇ, ਤਾਂ ਤੂੰ ਉਹਨਾਂ ਦੀ ਗੱਡੀ ਨੂੰ ਸਲੋ ਕਰਵਾਉਣਾ ਉੱਥੇ ਬਿਲਕੁਲ, ਮਤਲਬ ਕਿਸੇ ਬਹਾਨੇ ਦੇ ਨਾਲ ਉਹ ਗੱਡੀ ਹੌਲੀ ਕਰਵਾਉਣੀ। ਤਾਂ ਹੁਣ ਆਈਵੀ ਦਾ ਰੋਲ ਇਹਦੇ ਵਿੱਚ ਅਸਲ ਦੇ ਵਿੱਚ ਕੀ ਆ, ਇੱਥੇ ਦੋ ਪੱਖ ਨੇ ਇਤਿਹਾਸਕਾਰਾਂ ਦੇ, ਅਸਲ ਦੇ ਵਿੱਚ ਇਹਨਾਂ ਚੋਂ ਕਿਹੜਾ ਸਹੀ ਆ ਕਿਸੇ ਨੂੰ ਨਹੀਂ ਪਤਾ ਇਹਦੇ ਬਾਰੇ ਜ਼ਿਆਦਾ। ਪਰ ਇਹ ਵੀ ਆ ਕਿ ਹੁਣ ਆਈਵੀ ਦਾ ਆਪਣਾ ਜਦੋਂ ਮੁੰਡੇ ਦੇ ਉੱਪਰ ਗੱਲ ਆਉਂਦੀ ਆ, ਉਹਨੂੰ ਜਦੋਂ ਪਤਾ ਲੱਗਦਾ ਕਿ ਹੁਣ ਉਹ ਤਾਂ ਮਰਨ ਵਾਲੇ ਆ ਦੋਨੇ, ਬੋਨੀ ਤੇ ਕਲਾਈਡ, ਤਾਂ ਆਪਣੇ ਮੁੰਡੇ ਨੂੰ ਬਚਾ ਲਿਆ ਜਾਵੇ, ਤਾਂ ਇਹਦੇ 'ਚ ਵੀ ਕੋਈ ਬਹੁਤ ਜ਼ਿਆਦਾ ਔਖਾ ਨਹੀਂ ਹੈਗਾ ਇਸ ਚੀਜ਼ ਨੂੰ ਮੰਨਣਾ ਕਿ ਹੋ ਸਕਦਾ ਕਿ ਆਈਵੀ ਨੇ ਇਹ ਚੀਜ਼ ਕੀਤੀ ਹੋਵੇ। ਜਦੋਂ ਦੂਰੋਂ ਉਹਨਾਂ ਦੀ ਕਾਰ ਆਈ ਆ ਉਸ ਦਿਨ ਨੂੰ, ਤੇਈ ਮਈ ਦੇ ਉਸ ਦਿਨ, ਤੇਈ ਮਈ ਉੱਨੀ ਸੌ ਚੌਂਤੀ, ਤਾਂ ਹੋ ਸਕਦਾ ਕਿ ਉਹ ਸੜਕ ਦੇ ਉੱਪਰ ਰੁਕੇ ਹੋਣ ਆਈਵੀ ਤੇ ਉਹਨਾਂ ਨੇ ਆਪ ਹੀ ਪਹਿਲਾਂ ਉਹ ਗੱਡੀ ਹੌਲੀ ਕਰਵਾਈ। ਹੁਣ ਫਿਰ ਕੁਝ ਇਤਿਹਾਸਕਾਰ ਕਹਿੰਦੇ ਆ ਕਿ ਇੱਕੀ ਤਰੀਕ ਤੋਂ ਪੁਲਿਸ ਵਾਲੇ ਅੰਦਰ ਝਾੜੀਆਂ ਦੇ ਲੁਕੇ ਹੋਏ ਸੀ, ਕੁਝ ਲੋਕ ਕਹਿੰਦੇ ਆ ਕਿ ਉਹ ਬਾਈ ਤਰੀਕ ਨੂੰ ਲੁਕੇ ਆ, ਤੇ ਚਾਹੇ ਇੱਕੀ ਨੂੰ ਲੁਕੇ ਆ ਚਾਹੇ ਬਾਈ ਨੂੰ ਲੁਕੇ ਆ, ਪਰ ਚਲੋ ਜੋ ਵੀ ਹੈਗਾ। ਹੁਣ ਪਰ ਟਾਈਮ ਆ ਜਾਂਦਾ, ਤੇਈ ਮਈ ਦਾ ਦਿਨ ਆ ਜਾਂਦਾ, ਸਵੇਰ ਦੇ ਨੌ ਵੱਜ ਕੇ ਪੰਦਰਾਂ ਮਿੰਟ, ਚਾਹੇ ਉਹ ਇੱਕੀ ਤਰੀਕ ਆ ਚਾਹੇ ਬਾਈ ਦੀ ਸਵੇਰ ਆ, ਪਰ ਫਿਰ ਵੀ ਉਹਨਾਂ ਚਾਰ ਬੰਦਿਆਂ ਨੂੰ ਝਾੜੀਆਂ 'ਚ ਲੁਕੇ ਹੋਏ ਬਹੁਤ ਜ਼ਿਆਦਾ ਘੰਟੇ ਹੋ ਚੁੱਕੇ ਆ। ਇਹ ਬਾਅਦ ਦੇ ਵਿੱਚ ਉਹਨਾਂ ਨੇ ਆਪਣੀ ਇੰਟਰਵਿਊ 'ਚ ਦੱਸਿਆ ਕਿ ਅਸੀਂ ਬਸ ਉਹਨਾਂ ਝਾੜੀਆਂ ਦੇ ਵਿੱਚੋਂ ਨਿਕਲਣ ਵਾਲੇ ਸੀ ਕਿ ਬਸ ਬਹੁਤ ਹੋ ਗਿਆ। ਸ਼ਾਇਦ ਉਹਨਾਂ ਨੂੰ ਪਤਾ ਲੱਗ ਗਿਆ, ਉਹਨਾਂ ਨੂੰ ਕਿਤੋਂ ਸੂਹ ਮਿਲ ਗਈ ਬੋਨੀ ਕਲਾਈਡ ਹੋਣਾਂ ਨੂੰ ਕਿ ਅਸ ਉਹਨਾਂ ਦੇ ਉੱਪਰ ਹਮਲਾ ਹੋ ਸਕਦਾ, ਤਾਂ ਸ਼ਾਇਦ ਉਹਨਾਂ ਨੇ ਆਪਣਾ ਪਲਾਨ ਚੇਂਜ ਕਰ ਲਿਆ ਤੇ ਕਿਸੇ ਉਹ ਹੋਰ ਪਾਸੇ ਨਿਕਲ ਗਏ। ਕਹਿੰਦੇ ਅਸੀਂ ਬਸ ਉੱਠਣ ਹੀ ਵਾਲੇ ਸੀ, ਉਦੋਂ ਹੀ ਸਾਨੂੰ ਦੂਰ ਤੋਂ ਇੱਕ ਗੱਡੀ ਦੇ ਆਉਣ ਦੀ ਆਵਾਜ਼ ਆਉਂਦੀ। ਸਿੱਧਾ ਸਿੱਧਾ ਪਿਛਲੇ ਆਪਣੇ ਤਜਰਬਿਆਂ ਤੋਂ ਪੁਲਿਸ ਵਾਲੇ ਸਿੱਖ ਚੁੱਕਿਆ ਕਿ ਸਿੱਧਾ ਸਿੱਧਾ ਹਮਲਾ ਕਰਨਾ, ਸਾਹਮਣੇ ਸਾਹਮਣੇ ਦੀ ਲੜਾਈ ਦੇ ਵਿੱਚ ਹਮੇਸ਼ਾ ਹੀ ਮਾਰ ਪੈ ਜਾਂਦੀ ਆ। ਤਾਂ ਇਸ ਵਾਰ ਦਾ ਜਿਹੜਾ ਇਹ ਬਣਾਇਆ ਗਿਆ ਵਾ ਪ੍ਰੋਗਰਾਮ, ਉਹ ਹੈਗਾ ਕਿ ਲੁੱਕ ਕੇ ਇੱਕ ਸਾਈਡ ਤੋਂ ਸਿੱਧਾ ਹਮਲਾ ਕੀਤਾ ਜਾਵੇ ਤੇ ਉਹਨਾਂ ਨੂੰ ਆਪਣੇ ਹਥਿਆਰ ਵਰਤਣ ਦਾ ਕੋਈ ਮੌਕਾ ਨਾ ਦਿੱਤਾ ਜਾਵੇ। ਤੇ ਇਹ ਪੂਰੇ ਤਿਆਰ ਨੇ ਪੁਲਿਸ ਵਾਲੇ। ਇਸ ਵਾਰ ਇਹਨਾਂ ਕੋਲੇ ਆਟੋਮੈਟਿਕ ਰਾਈਫਲਸ, ਸ਼ਾਟਗਨ ਤੇ ਉਹਨਾਂ ਤੋਂ ਬਾਅਦ ਅੱਗੇ ਪਿਸਤੌਲ ਤੇ ਬਹੁਤ ਜ਼ਿਆਦਾ ਮਤਲਬ ਹਥਿਆਰ ਵਗੈਰਾ ਨੇ ਰੱਖੇ ਹੋਏ ਆ। ਤਾਂ ਹੁਣ ਉਹ ਆਵਾਜ਼ ਦੂਰੋਂ ਆਉਣੀ ਸ਼ੁਰੂ ਹੁੰਦੀ ਤੇ ਇਹਨਾਂ ਦੇ ਵੀ ਕੰਨ ਖੜੇ ਹੁੰਦੇ ਆ ਤੇ ਦਿਲ ਦੀਆਂ ਧੜਕਣਾਂ ਥੋੜੀਆਂ ਜਿਹਾ ਫਾਸਟ ਹੁੰਦੀਆਂ ਨੇ ਕਿ ਸ਼ਾਇਦ ਉਹ ਮੂਵਮੈਂਟ ਆ ਗਈ। ਥੋੜੇ ਹੋਰ ਟਾਈਮ ਤੋਂ ਬਾਅਦ, ਕੁਝ ਸੈਕਿੰਡ ਤੋਂ ਬਾਅਦ ਇਹਨਾਂ ਨੂੰ ਦੂਰ ਤੋਂ ਮਿੱਟੀ ਉੱਡਦੀ, ਕਿਉਂਕਿ ਹੁਣ ਪਈ ਦੀ ਤਰ੍ਹਾਂ ਦੀ ਉਹ ਸੜਕ ਹੈਗੀ ਹੈ, ਤੇ ਉਹਦੇ ਵਿੱਚੋਂ ਦੂਰੋਂ ਇੱਕ ਗੱਡੀ ਦਿਖਣੀ ਸ਼ੁਰੂ ਹੋ ਜਾਂਦੀ। ਥੋੜੀ ਦੇਰ ਦੇ ਵਿੱਚ ਇਹਨਾਂ ਨੂੰ ਪਤਾ ਲੱਗ ਜਾਂਦਾ ਕਿ ਇਹ ਉਹੀ ਕਾਰ ਆ ਜਿਹਦਾ ਇਹ ਇੰਤਜ਼ਾਰ ਕਰ ਰਹੇ ਤੇ ਇਹ ਉਹੀ ਕਾਰ ਆ ਜਿਹਦਾ ਥੰਬਨੇਲ ਦੇ ਉੱਪਰ ਵੀ ਫੋਟੋ ਲੱਗੀ ਹੋਈ ਆ। ਨੱਬੇ ਸਾਲ ਪੁਰਾਣੀ ਗੱਲ ਆ, ਉਹ ਟਾਈਮ ਸੀ। ਹੁਣ ਉਸ ਇਨਸੀਡੈਂਟ ਦੀ ਘਟਨਾ ਜਿਹਦੀ ਫੋਟੋ ਉੱਥੇ ਲੱਗੀ ਆ, ਪਰ ਉਸ ਦਿਨ ਉਹ ਕਾਰ ਨੇ ਆਪਣਾ ਅਖੀਰਲਾ ਸਫ਼ਰ ਕੀਤਾ ਤੇ ਨਾਲ ਹੀ ਅਖੀਰਲਾ ਸਫ਼ਰ ਕੀਤਾ ਉਹਦੇ ਵਿੱਚ ਬੈਠੇ ਦੋ ਇਨਸਾਨਾਂ। ਤਾਂ ਇਹ ਕਾਰ ਸੀਗੀ ਫੋਰਡ ਵੀ ਅੱਠ, ਪਛਾਣ ਲਿਆ ਉਹਨਾਂ ਨੇ, ਉਹੀ ਕਾਰ। ਹੁਣ ਉਹ ਦੋਨੇ ਤਿਆਰ ਨੇ। ਤੇ ਜੇ ਦੂਸਰੀ ਕਹਾਣੀ ਦੇ ਉੱਪਰ ਹੀ ਦੋ ਮਿੰਟ ਲਈ ਯਕੀਨ ਕਰ ਲਿਆ ਜਾਵੇ ਤਾਂ ਕਹਾਣੀ ਇਹ ਆ ਕਿ ਆਈਵੀ ਆਪਣੇ ਗੱਡੇ ਨੂੰ ਲੈ ਕੇ ਉੱਥੇ ਖੜੇ ਆ ਤੇ ਉਹ ਥੋੜੀ ਇਸ ਤਰ੍ਹਾਂ ਦੀ ਐਕਟਿੰਗ ਕਰ ਰਿਹਾ ਵੀ ਉੱਥੇ ਕਿਤੇ ਉਹ ਆਪਣਾ ਕੋਈ ਕੰਮ-ਕੁਮ ਕਰੀ ਜਾਂਦੇ ਆ। ਇਸ ਤੋਂ ਅਗਲੀ ਕਹਾਣੀ ਇਹ, ਦੂਰ ਤੋਂ ਹੀ ਜੋ ਕਲਾਈਡ ਬੋਰੋ ਆ ਉਹ ਪਛਾਣ ਲੈਂਦਾ ਆਈਵੀ ਨੂੰ, ਕਿਉਂਕਿ ਮੈਥਵਨ ਦੇ ਫਾਦਰ ਨੇ। ਉਹ ਗੱਡੀ ਸਲੋ ਕਰਦਾ ਗੱਡੀ, ਕਿਉਂਕਿ ਗੱਡਾ ਪਹਿਲਾਂ ਹੀ ਉਹਨਾਂ ਨੇ ਉੱਥੇ ਖੜਾਇਆ ਹੋਇਆ ਉਹਨਾਂ ਝਾੜੀਆਂ ਦੇ ਬਿਲਕੁਲ ਕੋਲ। ਗੱਡੀ ਸਲੋ ਹੁੰਦੀ ਆ ਤੇ ਕਲਾਈਡ ਬੋਰੋ ਕੁਝ ਬੋਲਣ ਲੱਗਦਾ ਹੀ ਆ ਹਾਲੇ, ਤਾਂ ਓਨੇ ਟਾਈਮ ਦੇ ਵਿੱਚ ਉਹ ਬਿਲਕੁਲ ਉਹਨਾਂ ਦੇ ਸਾਹਮਣੇ ਪਹੁੰਚ ਜਾਂਦੇ, ਉਹਨਾਂ ਪੁਲਿਸ ਵਾਲਿਆਂ ਦੇ ਤੇ ਰੇਂਜਰਸ ਦੇ ਜਿਹੜੇ ਝਾੜੀਆਂ 'ਚ ਲੁਕੇ ਹੋਏ ਆ। ਪ੍ਰੈਂਟਿਸ ਓਕਲੇ ਉਹਨਾਂ ਚਾਰ ਬੰਦਿਆਂ ਦੀ ਟੀਮ ਦੇ ਵਿੱਚੋਂ ਸਭ ਤੋਂ ਜੂਨੀਅਰ ਨੇ ਤੇ ਉਹਨਾਂ ਨੂੰ ਇਹ ਪਹਿਲਾਂ ਹੀ ਬੋਲਿਆ ਗਿਆ ਕਿ ਜਿੰਨਾ ਟਾਈਮ ਇਸ਼ਾਰਾ ਨਾ ਹੋਵੇ, ਜਿੰਨਾ ਟਾਈਮ ਅਸੀਂ ਕਹੀਏ ਨਾ, ਗੋਲੀ ਨਹੀਂ ਚਲਾਉਣੀ। ਪਰ ਸ਼ਾਇਦ ਉਸ ਜੋਸ਼ ਦੇ ਵਿੱਚ, ਐਡਰਨਾਲਾਈਨ ਰਸ਼ ਜਿਹਨੂੰ ਇੱਕਦਮ ਹੁੰਦਾ ਕਿ ਨਰਵਸ ਹੁੰਨੇ ਆਪਾਂ, ਉਹ ਢਿੱਡ ਦੇ ਵਿੱਚ ਜੋ ਉਹ ਗੁਬਾਰੇ ਬਣਦੇ ਜਾਂ ਜੋ ਵੀ ਹੈਗਾ, ਤੇ ਇੱਕ ਥੋੜਾ ਆਪਣਾ ਤਜਰਬਾ ਘੱਟ ਹੋਣ ਦੇ ਕਾਰਨ ਤਾਂ ਪ੍ਰੈਂਟਿਸ ਓਕਲੇ ਸਭ ਤੋਂ ਪਹਿਲੀ ਗੋਲੀ ਚਲਾਉਂਦੇ ਆ ਬਿਨਾਂ ਬਾਕੀਆਂ ਦੇ ਹਾਲੇ ਕਹੇ ਜਾਣ ਤੋਂ ਵੀ ਪਹਿਲਾਂ। ਤੇ ਪਰ ਜਦੋਂ ਹੁਣ ਇੱਕ ਵਾਰ ਗੋਲੀ ਚੱਲਦੀ ਆ ਤਾਂ ਫਿਰ ਨਾਲ ਹੀ ਬਾਕੀ ਦੇ ਵੀ ਗੋਲੀਆਂ ਚਲਾਉਣੀਆਂ ਸ਼ੁਰੂ ਕਰਦੇ ਆ। ਪਹਿਲੀਆਂ ਕੁਝ ਗੋਲੀਆਂ ਦੇ ਵਿੱਚੋਂ ਹੀ ਇੱਕ ਗੋਲੀ ਜਿਹੜੀ ਹੈਗੀ ਆ ਉਹ ਕਲਾਈਡ ਦੇ ਸਿਰ ਦੇ ਵਿੱਚ ਵੱਜਦੀ ਹੈ ਤੇ ਸ਼ਾਇਦ ਉਹਦੀ ਮੌਤ ਉੱਥੇ ਹੀ ਹੋ ਗਈ ਹੋ। ਉਸ ਤੋਂ ਬਾਅਦ ਇਸ ਵਾਰ ਕੋਈ ਚਾਂਸ ਨਹੀਂ ਲਿਆ ਜਾਂਦਾ, ਇੱਕ ਸੌ ਤੀਹ ਰਾਉਂਡ ਫਾਇਰਿੰਗ ਹੁੰਦੀ ਆ ਉਸ ਗੱਡੀ ਦੇ ਉੱਪਰ, ਸ਼ਾਟਗਨਸ, ਆਟੋਮੈਟਿਕ ਰਾਈਫਲਸ, ਜੋ ਵੀ ਕੁਝ ਹੁੰਦਾ ਉਹਨਾਂ ਦੇ ਕੋਲੇ, ਤੇ ਉਹ ਸਾਰਾ ਕੁਝ ਖਾਲੀ ਹੋਣ ਤੋਂ ਬਾਅਦ ਅਖੀਰ ਦੇ ਵਿੱਚ ਪਿਸਤੌਲ ਕੱਢਦੇ ਆ ਉਹ ਆਪਣੇ ਤੇ ਅਖੀਰਲੀ ਗੋਲੀ ਤੱਕ ਉਸ ਗੱਡੀ ਦੇ ਉੱਪਰ ਪੂਰਾ ਖਾਲੀ ਕਰ ਦਿੰਦੇ ਆ। ਗੱਡੀ ਥੋੜੀ ਜਿਹੀ ਅੱਗੇ ਮੂਵ ਹੁੰਦੀ ਹੈ ਕਿਉਂਕਿ ਗੱਡੀ ਹਾਲੇ ਪ੍ਰੋਪਰ ਰੁਕੀ ਨਹੀਂ ਹੋਈ ਸੀਗੀ, ਤੇ ਜਦੋਂ ਹੀ ਕਲਾਈਡ ਦੇ ਉਹ ਗੋਲੀਆਂ ਵੱਜਦੀਆਂ ਨੇ, ਸਪੈਸ਼ਲੀ ਸਿਰ ਦੇ ਵਿੱਚ ਲਗਾਤਾਰ ਪਹਿਲਾਂ ਇੱਕ ਵੱਜਦੀ ਹੈ, ਫਿਰ ਤਿੰਨ ਚਾਰ ਹੋਰ ਗੋਲੀਆਂ ਵੱਜਦੀਆਂ ਨੇ। ਤਾਂ ਉਸ ਤੋਂ ਬਾਅਦ ਗੱਡੀ, ਕਿਉਂਕਿ ਸ਼ਾਇਦ ਹਾਲੇ ਚੱਲਣ ਦੀ ਹਾਲਤ ਸੀ, ਤਾਂ ਉਸ ਤੋਂ ਅੱਗੇ ਜਾਂਦੀ ਆ, ਤਾਂ ਥੱਲੇ ਇੱਕ ਡੂੰਘੀ ਜਿਹੀ ਥਾਂ ਵਾ ਥੱਲੇ ਨੂੰ, ਤੇ ਉੱਥੇ ਜਾ ਕੇ ਉਹ ਪਲਟ ਜਾਂਦੀ ਆ। ਉਹਨਾਂ ਦੇ ਵਿੱਚੋਂ ਗੱਡੀ ਦੇ ਉੱਪਰ ਇੱਕ ਸੌ ਬਾਰਾਂ ਗੋਲੀਆਂ ਵੱਜਦੀਆਂ ਟੋਟਲ। ਜਦੋਂ ਬਾਅਦ ਦੇ ਵਿੱਚ ਗਿਣੀਆਂ ਗਈਆਂ ਗੋਲੀਆਂ ਉਹਨਾਂ ਦੇ ਸਰੀਰਾਂ ਦੇ ਉੱਪਰ ਲੱਗੀਆਂ ਹੋਈਆਂ, ਤਾਂ ਕਲਾਈਡ ਬੋਰੋ ਦੇ ਟੋਟਲ ਸੋਲਾਂ ਗ- ਗੋਲੀਆਂ ਵੱਜੀਆਂ ਹੋਈਆਂ ਸੀ, ਤੇ ਜਦੋਂ ਕਿ ਬੋਨੀ ਦੇ ਸਰੀਰ ਦੇ ਵਿੱਚ ਛੱਬੀ ਗੋਲੀਆਂ ਸੀ। ਜ਼ਿਆਦਾਤਰ ਗੋਲੀਆਂ ਉਹਨਾਂ ਦੇ ਸਿਰ ਦੇ ਵਿੱਚ ਵੱਜੀਆਂ ਨੇ ਜਾਂ ਉੱਪਰਲੇ ਪਾਰਟ ਦੇ ਵਿੱਚ ਵੱਜੀਆਂ ਨੇ। ਤੇ ਉਸ ਤੋਂ ਬਾਅਦ ਜਦੋਂ ਉਹਨਾਂ ਨੂੰ ਯਕੀਨ ਹੋ ਜਾਂਦਾ ਰੇਂਜਰਸ ਨੂੰ ਤੇ ਪੁਲਿਸ ਵਾਲਿਆਂ ਨੂੰ ਕਿ ਦੋਨਾਂ ਦੀ ਮੌਤ ਹੋ ਚੁੱਕੀ ਹੈ, ਤਾਂ ਗੱਡੀ ਦੀ ਉਹ ਤਲਾਸ਼ੀ ਲੈਂਦੇ ਆ। ਤਲਾਸ਼ੀ ਦੇ ਵਿੱਚੋਂ ਵੀਹ ਰਾਉਂਡ ਵਾਲੇ ਜਿਹੜੇ ਬਾਰ ਮੈਗਜ਼ੀਨ ਨੇ, ਸੌ ਤਾਂ ਇਕੱਲੇ ਉਹੀ ਮਿਲਦੇ ਆ। ਇੱਕ ਪੂਰਾ ਦਾ ਪੂਰਾ ਮਤਲਬ ਹਥਿਆਰਾਂ ਦਾ ਜ਼ਖੀਰਾ ਗੱਡੀ ਦੇ ਵਿੱਚ ਸੀਗਾ ਉਸ ਟਾਈਮ। ਦਰਜਨ ਦੇ ਕਰੀਬ ਗੰਨਾਂ ਗੱਡੀ ਦੇ ਅੰਦਰ ਪਈਆਂ ਸੀਗੀਆਂ ਤੇ ਪਤਾ ਹੀ ਨਹੀਂ ਹੋਰ ਕਿੰਨੇ ਕੁ ਕਾਰਤੂਸ। ਇਹ ਸਾਰਾ ਕੁਝ ਮਿਲਿਆ ਬਾਅਦ ਦੇ ਵਿੱਚ ਕਾਰ ਦੇ ਵਿੱਚੋਂ। ਥੋੜੀ ਦੇਰ ਦੇ ਵਿੱਚ ਹੀ, ਕੁਝ ਮਿੰਟਾਂ ਦੇ ਵਿੱਚ ਹੀ ਇਹ ਜਿਹੜੀ ਖਬਰ ਹੈਗੀ ਆ ਬੋਨੀ ਤੇ ਕਲਾਈਡ ਦੇ ਮਾਰੇ ਜਾਣ ਦੀ, ਉਹਨਾਂ ਦਾ ਮੁਕਾਬਲਾ ਹੋਣ ਦੀ, ਆਸੇ-ਪਾਸੇ ਤੱਕ ਪਹੁੰਚ ਜਾਂਦੀ ਆ, ਆਸੇ-ਪਾਸੇ ਦੇ ਪਿੰਡਾਂ ਦੇ ਵਿੱਚ ਤੇ ਹੋਰ ਏਰੀਏ ਤੱਕ ਪਹੁੰਚ ਜਾਂਦੀ ਆ। ਹੈਮਰ, ਜਾਰਡਨ, ਓਕਲੇ ਤੇ ਹਿੰਟਨ, ਇਹ ਚਾਰੇ ਪੁਲਿਸ ਵਾਲੇ ਉੱਥੋਂ ਚਲੇ ਜਾਂਦੇ ਆ, ਤੇ ਕਿਉਂਕਿ ਫੋਨ ਕਰਨਾ ਉਹਨਾਂ ਨੇ, ਉਸ ਟਾਈਮ ਮੋਬਾਈਲ ਫੋਨ ਤਾਂ ਹੁੰਦੇ ਨਹੀਂ ਸੀਗੇ, ਨੇੜੇ ਦੇ ਸ਼ਹਿਰ ਜਾਂਦੇ ਆ ਕਿਉਂਕਿ ਉੱਥੋਂ ਮੋਬਾਈਲ ਉਹ ਸੌਰੀ ਉੱਥੋਂ ਫੋਨ ਕਰਕੇ ਆਪਣੇ ਬੌਸਸ ਨੂੰ ਦੱਸਿਆ ਜਾ ਸਕੇ ਕਿ ਦੋਨਾਂ ਨੂੰ ਮਾਰ ਦਿੱਤਾ ਗਿਆ। ਤੇ ਪਿੱਛੇ ਬਚਦੇ ਆ, ਕਿਉਂਕਿ ਗੱਡੀ ਦੇ ਕੋਲੇ ਵੀ ਕੋਈ ਹੋਣਾ ਚਾਹੀਦਾ, ਉੱਥੇ ਲਾਸ਼ਾਂ ਪਈਆਂ ਨੇ ਤਾਂ ਹੋਰ ਸਾਰਾ ਕੁਝ ਪਿਆ ਵਾ, ਅਸਲਾ ਪਿਆ ਵਾ। ਤਾਂ ਪਿੱਛੇ ਉਹ ਛੱਡ ਕੇ ਜਾਂਦੇ ਆ ਗੋਲਟ ਤੇ ਐਲਕੌਨ ਨੂੰ। ਇਹਨਾਂ ਦੋਨਾਂ ਨੂੰ ਪਿੱਛੇ ਉਹ ਛੱਡ ਜਾਂਦੇ ਆ। ਪਰ ਥੋੜੇ ਟਾਈਮ ਦੇ ਵਿੱਚ ਹੀ, ਕਿਉਂਕਿ ਇੱਕ ਤਾਂ ਆਵਾਜ਼ ਇੰਨੀ ਜ਼ਿਆਦਾ ਆਈ ਆ, ਇੰਨਾ ਟਾਈਮ ਗੋਲੀਬਾਰੀ ਲਗਾਤਾਰ ਹੋਈ ਆ, ਕੁਝ ਮਿੰਟ ਲਗਾਤਾਰ ਗੋਲੀਆਂ ਚੱਲੀਆਂ ਨੇ, ਤਾਂ ਲੋਕ ਇਕੱਠੇ ਹੋ ਗਏ। ਕੁਝ ਮਿੰਟਾਂ ਦੇ ਵਿੱਚ ਹੀ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕ ਉੱਥੇ ਇਕੱਠੇ ਹੁੰਦੇ ਆ, ਤੇ ਜਦੋਂ ਹੀ ਉਹਨਾਂ ਨੂੰ ਪਤਾ ਲੱਗਦਾ ਕਿ ਬੋਨੀ ਤੇ ਕਲਾਈਡ ਨੇ ਇਸ ਕਾਰ ਦੇ ਵਿੱਚ, ਤਾਂ ਮੈਨੂੰ ਹੁਣ ਉਹ ਯਾਦ ਆਉਣ ਲੱਗ ਗਏ ਸੀਨ ਮੇਰੇ ਦਿਮਾਗ ਦੇ ਵਿੱਚ ਬਣ ਰਿਹਾ ਜੋ ਸਿੱਧੂ ਮੂਸੇਵਾਲਾ ਦੇ ਨਾਲ ਉਹਦੇ ਅਖੀਰਲੇ ਕੁਝ ਪਲਾਂ ਦੇ ਵਿੱਚ ਹੋਇਆ ਉਹਦੀ ਗੱਡੀ ਦੇ ਵਿੱਚ। ਮੈਂ ਉਹ ਵੀ ਦੇਖਿਆ, ਤੁਸੀਂ ਵੀ ਸਭ ਨੇ ਦੇਖਿਆ ਕਿ ਕਿਵੇਂ ਲੋਕ ਉਹਨੂੰ ਖਿੱਚ ਰਹੇ ਆ, ਫੋਟੋਆਂ ਖਿਚਾ ਰਹੇ ਆ, ਉਹੀ ਸਾਰਾ। ਇੱਥੇ ਉਸ ਤੋਂ ਵੀ ਜ਼ਿਆਦਾ ਬੁਰਾ ਹੋਇਆ। ਤੇ ਹੁਣ ਲੋਕ ਕੁਛ ਨਾ ਕੁਛ ਚੀਜ਼ ਭਾਲ ਰਹੇ ਆ, ਉਹਨਾਂ ਦੀ ਆਖਰੀ ਨਿਸ਼ਾਨੀ। ਬਹੁਤ ਸਾਰੀਆਂ ਔਰਤਾਂ ਆਈਆਂ ਜਿਹੜੀਆਂ ਬੋਨੀ ਦੇ ਵਾਲ ਕੱਟ ਕੇ ਲੈ ਗਈਆਂ, ਕੋਈ ਇੱਕ ਲੱਟ ਲੈ ਗਈ, ਕੋਈ ਦੂਸਰੇ ਲੱਟ ਲੈ ਗਈ, ਕੋਈ ਕੋਈ ਚੀਜ਼ ਖੋਹ ਰਿਹਾ ਵਾ, ਕੋਈ ਕੋਈ ਚੀਜ਼ ਖੋਹ ਰਿਹਾ। ਇੰਨੇ ਦੇ ਵਿਚਕਾਰ ਕੋਈ ਇੱਕ ਬੰਦਾ ਉੱਥੇ ਆਉਂਦਾ, ਆਪਣੀ ਜੇਬ ਦੇ ਵਿੱਚੋਂ ਇੱਕ ਚਾਕੂ ਕੱਢਦਾ ਤੇ ਕਲਾਈਡ ਦਾ ਖੱਬਾ ਕੰਨ ਕੱਟਣਾ ਸ਼ੁਰੂ ਕਰ ਦਿੰਦਾ ਕਿ ਉਹ ਮੈਂ ਕੰਨ ਹੀ ਨਾਲ ਲੈ ਕੇ ਚਲੇ ਜਾਵਾਂ ਘਰੇ ਨਿਸ਼ਾਨੀ ਦੇ ਤੌਰ ਤੇ। ਪਰ ਇੰਨੇ ਟਾਈਮ ਦੇ ਵਿੱਚ ਬਾਕੀ ਹੋਰ ਪੁਲਿਸ ਵਾਲੇ ਆ ਜਾਂਦੇ ਤੇ ਹੁਣ ਕਾਫੀ ਸਾਰੇ ਫੋਰਸ ਆ ਜਾਂਦੀ ਹੈ ਉੱਥੇ, ਤੇ ਲੋਕਾਂ ਨੂੰ ਉੱਥੋਂ ਹਟਾਇਆ ਜਾਂਦਾ ਵਾ, ਗੱਡੀ ਨੂੰ ਟੋ ਕੀਤਾ ਜਾਂਦਾ, ਸ਼ਹਿਰ ਦੇ ਵਿੱਚ ਲੈ ਕੇ ਜਾਇਆ ਜਾਂਦਾ। ਬਾਡੀਜ਼ ਵਿੱਚ ਹੀ ਪਈਆਂ ਨੇ ਦੋਨੇ ਮਰੇ ਹੋਏ ਬੋਨੀ ਤੇ ਕਲਾਈਡ ਦੀਆਂ ਲਾਸ਼ਾਂ ਉਸੇ ਤਰ੍ਹਾਂ ਹੀ ਗੋਲੀਆਂ ਦੇ ਨਾਲ ਭੁੰਨੀਆਂ ਹੋਈਆਂ, ਤੇ ਉਸੇ ਤਰ੍ਹਾਂ ਹੀ ਉਸ ਗੱਡੀ ਨੂੰ ਟੋ ਕਰਕੇ ਤੇ ਸ਼ਹਿਰ ਲੈ ਕੇ ਜਾਂਦੇ ਆ, ਤੇ ਇੱਕ ਹਜੂਮ ਪੂਰਾ ਲੋਕਾਂ ਦਾ ਪਿੱਛੇ ਪਿੱਛੇ ਜਾ ਰਿਹਾ।
ਜਿੱਥੇ ਜਿੱਥੇ ਲੋਕਾਂ ਨੂੰ ਮਤਲਬ ਪਤਾ ਲੱਗੀ ਜਾਂਦਾ, ਤਿਉਂ ਤੋਂ ਲੋਕ ਹੋਰ ਇਕੱਠੇ ਹੋਈ ਜਾਂਦੇ ਆ। ਤਮਾਸ਼ਬੀਨ। ਲੁਜ਼ੀਆਨਾ ਦਾ ਇਹ ਏਰੀਆ ਵਾ, ਉੱਤਰ ਪੱਛਮੀ ਏਰੀਆ ਲੁਜ਼ੀਆਨਾ ਦਾ, ਜਿੱਥੋਂ ਦੀ ਇਹ ਵਾਰਦਾਤ ਆ। ਉਸ ਏਰੀਏ ਦੀ ਜਿਹੜੀ ਟੋਟਲ ਆਬਾਦੀ ਆ ਉਹ ਉਸ ਟਾਈਮ ਦੋ ਹਜ਼ਾਰ ਸੀਗੀ, ਪਰ ਕਹਿੰਦੇ ਕਿ ਕੁਝ ਘੰਟਿਆਂ ਦੇ ਵਿੱਚ ਹੀ ਉੱਥੇ ਬਾਰਾਂ ਹਜ਼ਾਰ ਤੋਂ ਜ਼ਿਆਦਾ ਲੋਕ ਇਕੱਠੇ ਹੋ ਗਏ ਤੇ ਜਿੰਨੇ ਵੀ ਰੈਸਟੋਰੈਂਟ, ਜਿੰਨੇ ਵੀ ਉੱਥੇ ਕੁਝ ਸੀਗਾ ਖਾਣ ਪੀਣ ਦਾ, ਜਿੰਨਾ ਵੀ ਸਮਾਨ ਸੀ, ਉਹ ਅਗਲੇ ਕੁਝ ਘੰਟਿਆਂ ਦੇ ਵਿੱਚ ਹੀ ਉੱਥੇ ਬਿਲਕੁਲ ਖਾਲੀ ਹੋ ਗਿਆ, ਕਿਉਂਕਿ ਇੰਨੇ ਲੋਕ ਆ ਗਏ ਕਿ ਕੁਝ ਵੀ ਦੇਖਣ ਲਈ, ਉਹਨਾਂ ਦੀ ਇੱਕ ਝਲਕ ਦੇਖਣ ਲਈ, ਉਹ ਕਾਰ ਦੇਖਣ ਲਈ, ਬੋਨੀ ਨੂੰ ਦੇਖਣ ਲਈ, ਕਲਾਈਡ ਨੂੰ ਦੇਖਣ ਲਈ, ਇੱਕ ਅਖੀਰਲੀ ਝਲਕ ਉਹਨਾਂ ਦੀ। ਇੱਥੇ ਹੋਰ ਬੜੀ ਦਿਲਚਸਪ ਚੀਜ਼ ਹੁੰਦੀ ਹੈ, ਇੱਕ ਹੋਰ ਲੈਜੈਂਡ ਇਹਨਾਂ ਦੋਨਾਂ ਦੇ ਨਾਮ ਦੇ ਨਾਲ ਜੁੜਦਾ। ਜਿਵੇਂ ਮੈਂ ਕੱਲ੍ਹ ਵਾਲੇ ਪਾਰਟ ਦੇ ਵਿੱਚ ਇੱਕ ਚੀਜ਼ ਦੱਸੀ ਸੀਗੀ ਕਿ ਲੋਕਾਂ ਦੇ ਨਾਲ, ਆਮ ਲੋਕਾਂ ਦੇ ਨਾਲ ਫਿਰ ਵੀ ਉਹਨਾਂ ਦਾ ਰਿਸ਼ਤਾ ਕਿਤੇ ਨਾ ਕਿਤੇ ਠੀਕ ਸੀਗਾ, ਲੋਕਾਂ ਨੂੰ ਇੰਨਾ ਤੰਗ ਇਹ ਨਹੀਂ ਕਰਦੇ ਸੀ ਤੇ ਜੇ ਕਿਸੇ ਨੂੰ ਕੁਝ ਕਰਦੇ ਸੀ, ਕਿਸੇ ਦੀ ਗੱਡੀ ਖੋਹਦੇ ਸੀ ਤਾਂ ਉਹਨੂੰ ਆਪਣੇ ਨਾਲ ਲੈ ਜਾਂਦੇ ਸੀ, ਵਾਪਸੀ ਦੇ ਉੱਪਰ ਆਉਂਦੇ ਕੱਪੜੇ ਉਹਨਾਂ ਨੂੰ ਨਵੇਂ ਦਿੰਦੇ ਸੀ ਤੇ ਕੁਝ ਪੈਸੇ ਉਹਨਾਂ ਨੂੰ ਨਾਲ ਦਿੰਦੇ ਸੀ। ਇਸੇ ਤਰ੍ਹਾਂ ਹੀ ਇੱਕ ਕਿਡਨੈਪ ਇਹਨਾਂ ਨੇ ਕੀਤਾ ਸੀ ਇੱਕ ਔਰਤ ਦਾ, ਉਹਨਾਂ ਦਾ ਨਾਮ ਸੀਗਾ ਐਚ ਡੀ ਡਾਰਬੀ। ਡਾਰਬੀ ਬਾਅਦ ਦੇ ਵਿੱਚ ਆਪਣੀ ਇੰਟਰਵਿਊ 'ਚ ਦੱਸਦੇ ਜਿਹੜੀ ਕਿ ਬਹੁਤ ਹੀ ਜ਼ਿਆਦਾ ਫੇਮਸ ਹੋਈ, ਉਸ ਤੋਂ ਬਾਅਦ ਇਹ ਕਹਾਣੀ ਇੱਕ ਲੈਜੈਂਡ ਬਣੀ। ਤੇ ਡਾਰਬੀ ਨੇ ਬਾਅਦ ਦੇ ਵਿੱਚ ਕਿਹਾ ਕਿ ਜਦੋਂ ਇਹਨਾਂ ਨੇ ਮੈਨੂੰ ਕਿਡਨੈਪ ਕੀਤਾ ਤਾਂ ਜਿਹੜੀ ਬੋਨੀ ਸੀਗੀ, ਬੋਨੀ ਪਾਰਕਰ, ਉਹਨੇ ਮੈਨੂੰ ਪੁੱਛਿਆ ਕਿ ਤੁਸੀਂ ਕੀ ਕੰਮ ਕਰਦੇ ਹੋ। ਤਾਂ ਜਿਹੜੇ ਡਾਰਬੀ ਨੇ ਉਹ ਕੀ ਕੰਮ ਕਰਦੇ ਸੀ, ਮੈਂ ਤੁਹਾਨੂੰ ਵੀ ਦੱਸ ਦਿੰਦਾ ਕਿ ਜਦੋਂ ਕਿਸੇ ਦੀ ਮੌਤ ਹੋ ਜਾਂਦੀ ਆ ਤਾਂ ਉਹਨੂੰ ਇੱਕ ਪ੍ਰੋਪਰ ਤਿਆਰ ਕੀਤਾ ਜਾਂਦਾ, ਉਹਦੇ ਸਰੀਰ ਨੂੰ ਤਿਆਰ ਕੀਤਾ ਜਾਂਦਾ ਤਾਂ ਕਿ ਉਹਨੂੰ ਅਖੀਰਲੀ ਵਾਰੀ ਮਤਲਬ ਤਬੂਤ ਵਿੱਚ ਰੱਖਿਆ ਜਾਵੇ ਤੇ ਬਾਅਦ ਦੇ ਵਿੱਚ ਥੱਲੇ ਪਾ ਦਿੱਤਾ ਜਾ, ਮਤਲਬ ਜਿਵੇਂ ਉਹ ਆਪਣੇ ਕੋਟ ਵਗੈਰਾ ਪਾਉਂਦੇ ਆ ਜਾਂ ਉਹ ਸਾਰਾ ਕੁਛ। ਤਾਂ ਉੱਥੇ ਹੁਣ ਇਹੀ ਗੱਲ ਹੈ ਕਿ ਅਮਰੀਕਾ ਕਿੰਨਾ ਵੱਡਾ ਹੈ, ਇਹ ਕੁਦਰਤੀ ਇੱਕ ਇਤਫਾਕ ਦੀ ਗੱਲ ਆ। ਤਾਂ ਬੋਨੀ ਡਾਰਬੀ ਨੂੰ ਉਸ ਦਿਨ ਕਹਿੰਦੀ ਆ ਬਹੁਤ ਪਹਿਲਾਂ, ਅੱਛਾ ਜਦੋਂ ਉਹਨੂੰ ਇਹ ਪਤਾ ਲੱਗਦਾ ਕਿ ਇਹਨਾਂ ਦਾ ਕੰਮ ਇਹ ਹੈਗਾ, ਤਾਂ ਬੋਨੀ ਡਾਰਬੀ ਨੂੰ ਕਹਿ ਰਹੀ ਹੈ ਕਿ ਅੱਛਾ ਹੋ ਸਕਦਾ ਕਿ ਕਿਸੇ ਦਿਨ ਤੁਸੀਂ ਮੇਰੀ ਬੋਡੀ ਤੇ ਵੀ ਕੰਮ ਕਰੋ, ਫਿਰ ਤਾਂ ਹੋ ਸਕਦਾ ਕਿ ਮੈਨੂੰ ਵੀ ਉਸੇ ਤਰ੍ਹਾਂ ਹੀ ਤਿਆਰ ਕਰੋ। ਤਾਂ ਇਤਫਾਕ ਆ ਕਿ ਜਦੋਂ ਉਹਨਾਂ ਦੋਨਾਂ ਦੀਆਂ ਬਾਡੀਜ਼ ਨੂੰ ਉਹ ਕਾਰ ਦੇ ਵਿੱਚ ਪਾ ਕੇ ਟੋ ਕਰਕੇ ਲਿਆ ਜਾਂਦਾ ਤਾਂ ਡਾਰਬੀ ਵੀ ਉੱਥੇ ਹੁੰਦੇ ਆ ਉਹ ਮੌਕਾ ਦੇਖਣ ਵਾਲਿਆਂ ਦੇ ਵਿੱਚ, ਤੇ ਉਹਨਾਂ ਦਾ ਜਿਹੜਾ ਅਖੀਰਲਾ ਉਹ ਸਰੀਰਾਂ ਨੂੰ ਸਭ ਠੀਕ ਠੂਕ ਕਰਕੇ ਤੇ ਉਸ ਤੋਂ ਬਾਅਦ ਉਹਨਾਂ ਦੇ ਕੱਪੜੇ ਉਸ ਤਰ੍ਹਾਂ ਦੇ ਪਵਾ ਕੇ ਉਹਨਾਂ ਨੂੰ ਤਿਆਰ ਕਰਨਾ ਤਬੂਤ ਦੇ ਵਿੱਚ ਪਾਉਣ ਲਈ, ਤੇ ਉਹ ਸਾਰਾ ਕੰਮ ਵੀ ਡਾਰਬੀ ਕਰਦੇ ਆ। ਪਰ ਗੋਲੀਆਂ ਇੰਨੀਆਂ ਕੁ ਜ਼ਿਆਦਾ ਉਹਨਾਂ ਦੇ ਸਰੀਰਾਂ ਦੇ ਵਿੱਚ ਦੀ ਲੰਘੀਆਂ ਹੋਈਆਂ ਸੀ ਕਿ ਡਾਰਬੀ ਨੂੰ ਤੇ ਦੋ ਹੋਰ ਇਨਸਾਨ ਸੀਗੇ ਉਹਨਾਂ ਦੇ ਨਾਲ ਉਹਨਾਂ ਦੀ ਹੈਲਪ ਕਰਨ ਵਾਲੇ, ਤਿੰਨਾਂ ਜਣਿਆਂ ਨੂੰ ਇੰਨਾ ਜ਼ਿਆਦਾ ਟਾਈਮ ਲੱਗਿਆ ਉਹਨਾਂ ਦੇ ਸਰੀਰ ਨੂੰ ਪ੍ਰੋਪਰ ਠੀਕ ਕਰਨ ਦੇ ਵਿੱਚ, ਕਿਉਂਕਿ ਇੰਨਾ ਖੂਨ ਨਿਕਲ, ਮਤਲਬ ਸਭ ਕੁਝ ਤੁਸੀਂ ਸਮਝ ਸਕਦੇ ਹੋ, ਤਾਂ ਬਹੁਤ ਜ਼ਿਆਦਾ ਟਾਈਮ ਲੱਗਦਾ ਉਹਨਾਂ ਨੂੰ। ਪਰ ਇਹ ਵੀ ਇੱਕ ਗੱਲ ਆ ਕਿ ਬੋਨੀ ਨੇ ਪਹਿਲਾਂ ਜਿਸ ਇਨਸਾਨ ਨੂੰ ਮਜ਼ਾਕ ਦੇ ਵਿੱਚ ਕਿਹਾ ਕਿ ਇੱਕ ਦਿਨ ਸ਼ਾਇਦ ਤੁਸੀਂ ਮੇਰੀ ਮੇਰੇ ਸਰੀਰ ਦੇ ਉੱਪਰ ਵੀ ਕੰਮ ਕਰੋਗੇ, ਤਾਂ ਉਹੀ ਹੁੰਦਾ। ਹੁਣ ਪੂਰੇ ਅਮਰੀਕਾ ਦੇ ਵਿੱਚ ਕਿੰਨੇ ਲੋਕ ਹੋਣਗੇ ਉਸ ਟਾਈਮ ਵੀ ਜਿਹੜੇ ਕੰਮ ਕਰ ਰਹੇ ਹੋਣਗੇ, ਪਰ ਇਤਫਾਕ ਆ ਕਿ ਜਿਹੜੀ ਔਰਤ ਨੂੰ ਬੋਨੀ ਮਿਲੀ ਤੇ ਉਸੇ ਔਰਤ ਨੇ ਬਾਅਦ ਦੇ ਵਿੱਚ ਉਹ ਕੰਮ ਵੀ। ਉਸ ਤੋਂ ਬਾਅਦ ਜਿਹੜੀ ਇਹ ਪਾਰਟੀ ਸੀਗੀ ਜਿਨ੍ਹਾਂ ਨੇ ਇਹ ਸਾਰਾ ਕੁਝ ਕੀਤਾ ਸੀਗਾ, ਜਿਨ੍ਹਾਂ ਨੇ ਇਹ ਘਟਨਾਕ੍ਰਮ ਕੀਤਾ ਸੀ, ਜਿਨ੍ਹਾਂ ਨੇ ਮਤਲਬ ਮੁਕਾਬਲਾ ਕੀਤਾ ਸੀ ਇਹ, ਉਹਨਾਂ ਸਾਰਿਆਂ ਨੂੰ ਵੀ ਰਿਵਾਰਡ ਦੇ ਤੌਰ ਦੇ ਉੱਪਰ ਇਹ ਕਿਹਾ ਗਿਆ ਕਿ ਕਾਰ ਦੇ ਵਿੱਚੋਂ ਜੋ ਜੋ ਤੁਹਾਨੂੰ ਚਾਹੀਦਾ, ਜਿਹੜੀ ਜਿਹੜੀ ਆਈਟਮ ਤੁਹਾਨੂੰ ਪਸੰਦ ਹੈਗੀ ਆ, ਉਹ ਤੁਸੀਂ ਲੈ ਸਕਦੇ ਹੋ। ਤਾਂ ਉਹ ਵੀ ਉਹਨਾਂ ਨੇ ਅਲੱਗ-ਅਲੱਗ ਲੋਕਾਂ ਨੇ, ਛੇ ਦੇ ਛੇ ਪੁਲਿਸ ਵਾਲਿਆਂ ਨੇ ਉਹ ਚੀਜ਼ਾਂ ਲੈ ਲਈਆਂ। ਤੇ ਉਸ ਤੋਂ ਬਾਅਦ ਇਹਨਾਂ ਦੇ ਵਿੱਚੋਂ ਇੱਕ ਪੁਲਿਸ ਅਫਸਰ ਸੀ ਜਿਹੜੇ ਉਹ ਕਾਰ ਨੂੰ ਵੀ ਰੱਖਣਾ ਚਾਹੁੰਦੇ ਸੀ, ਪਰ ਕਾਰ ਨੂੰ ਬਾਅਦ ਦੇ ਵਿੱਚ ਨਹੀਂ ਰੱਖਣ ਦਿੱਤਾ ਗਿਆ। ਤੇ ਉਹ ਜਿਹੜੀ ਕਾਰ ਹੈਗੀ ਆ ਉਹ ਅੱਜ ਵੀ ਅਮਰੀਕਾ ਦੇ ਇੱਕ ਮਿਊਜ਼ੀਅਮ ਦੇ ਵਿੱਚ ਖੜੀ ਆ ਨੱਬੇ ਸਾਲ ਤੋਂ ਬਾਅਦ ਵੀ, ਜਿਹੜੇ ਕਿ ਜੇ ਤੋਂ ਕੋਈ ਦੋਸਤ ਜਿਹੜੇ ਅਮਰੀਕਾ ਜਾਂ ਕੈਨੇਡਾ ਤੋਂ ਦੇਖ ਸਕਦੇ ਆ ਤੇ ਉਹ ਤਾਂ ਚੰਗੀ ਤਰ੍ਹਾਂ ਇਸ ਕਹਾਣੀ ਦੇ ਨਾਲ ਵਾਕਿਫ ਹੋਣਗੇ, ਉਸ ਕਾਰ ਨਾਲ ਵੀ। ਤੇ ਤੁਸੀਂ ਕਿਸੇ ਵੀ ਟਾਈਮ ਉੱਥੇ ਜਾ ਕੇ, ਜੇ ਤੁਸੀਂ ਅਮਰੀਕਾ 'ਚ ਮੌਜੂਦ ਹੋ, ਤਾਂ ਉਸ ਮਿਊਜ਼ੀਅਮ ਦੇ ਵਿੱਚ ਜਾ ਕੇ ਇਹ ਬੋਨੀ ਤੇ ਕਲਾਈਡ ਦੀ Last Ride ਵਾਲੀ ਉਹ ਕਾਰ ਅੱਜ ਵੀ, ਜਿਹਦੇ ਵਿੱਚ ਉਹ ਗੋਲੀਆਂ ਦੇ ਨਿਸ਼ਾਨ ਉਸੇ ਤਰ੍ਹਾਂ ਨੇ, ਤੁਸੀਂ ਅੱਜ ਵੀ ਜਾ ਕੇ ਉਹ ਕਾਰ ਨੂੰ ਦੇਖ ਸਕਦੇ। ਇਹ ਸੀਗੀ ਜੀ ਮੇਰੀ ਅੱਜ ਦੀ ਕਹਾਣੀ ਬੋਨੀ ਤੇ ਕਲਾਈਡ ਦੀ। ਤੇ ਇਹ ਮੇਰਾ ਵੀਡੀਓ ਹੁਣ ਇੱਥੇ ਹੀ ਖਤਮ ਹੁੰਦਾ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਕਹਾਣੀ ਤੇ।